ਚੱਲ ਠੀਕ ਆ, ਕੋਈ ਨੀ, ਕੋਈ ਨੀ, ਜਾਣ ਦੇ। ਵਿਚਾਰੀ ਪੈਂਟ ਡਿੱਗਦੀ ਹੋਵੇ, ਗਲਤੀ ਕਰ। ਚੱਲ ਕੋਈ ਨੀ। ਉਹ ਗਿਣਿਓ ਕੇਰਾਂ 10 ਗੇੜੇ, ਚੰਗਾ? ਚੱਲ ਕੇਰਾਂ। ਜਾਣਾ ਇੱਕੋ ਚਾਲ ਤੇ, ਤੇ ਚੜ੍ਹਨਾ ਸਪੀਡ ਨਾਲ ਆ। ਉੱਪਰ ਨਹੀਂ ਚੜ੍ਹਨਾ, ਦੁਨੀਆ ਉੱਪਰ ਹੀ ਇੱਕ ਦੂਜੇ ਲਾਈਨ 'ਚ ਰਹੋ। ਸਪੀਡ ਨਾਲ, ਹਾਂ। ਜਿਹੜਾ ਗੋਡਾ ਛਾਤੀ ਬੰਨੀ ਨੂੰ ਜਾਵੇ, ਗੋਡਾ ਛਾਤੀ ਬੰਨੀ ਨੂੰ, ਸਾਈਡ ਤੇ ਨਹੀਂ ਕੱਢਣਾ, ਛਾਤੀ ਬੰਨੀ ਨੂੰ ਜਾਵੇ ਉੱਪਰ ਨੂੰ ਗੋਡਾ। ਹਾਂ, ਆਪਦੇ ਭਲਵਾਨ ਲਾਉਂਦਾ। ਇੱਥੋਂ ਤੋਂ ਹੌਲੀ, ਹਾਂ, ਇੱਕ ਲਖਤ ਨਹੀਂ ਭੱਜਣਾ, ਹੌਲੀ, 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 ਹਾਂ। ਹਾਂ, ਹੌਲੀ ਬਸ, ਆਰਾਮ ਨਾਲ। ਨੀਵੀਂ ਚੱਕ ਕੇ। ਦੇਖ ਲੈ ਮਗਰ ਕਿਵੇਂ
ਚੱਕ ਕੇ ਕੋਈ ਨਾ, ਆਪਦਾ ਐਕਸ਼ਨ ਜਿਹਾ ਬਣਾ ਕੇ ਸਰੀਰ ਦਾ ਰੱਖਿਆ ਕਰੋ।
ਮਗਰ ਵੀ ਦੇਖ ਲਿਆ ਕਰ।
ਆਪਦਾ ਸਟਾਈਲ ਵੀ ਹੁੰਦਾ ਇੱਕ।
ਮਗਰ ਤੇਰੇ ਲਾਈਨ ਲੱਗੀ ਹੋਈ ਆ। ਹਾਂ। ਸਪੀਡ ਨਾਲ ਗੋਡੇ ਬੰਨ੍ਹ ਬਾਬੇ, ਛਾਤੀ ਵੀ ਨਹੀਂ ਗੋਡੇ। ਨੀਵੀਂ ਨਹੀਂ ਪਾਉਣੀ। ਹੌਲੀ ਆਰਾਮ ਨਾਲ ਉਤਰਨਾ, ਆਰਾਮ ਨਾਲ। ਹਾਂ, ਆਰਾਮ ਨਾਲ। ਹਾਂ, ਕੱਲਾ ਕੱਲਾ ਪੈਰ।
ਨਾ, ਗਿਰਦਾ ਨਹੀਂ ਪੁੱਤ।
ਜਿਹੜਾ ਕੱਲਾ ਕੱਲਾ ਪੈਰ ਚੱਕੋਗੇ ਨਾ, ਫੇਰ ਤੁਹਾਡੀ ਸਪੀਡ ਬਣਨੀ ਆ।
ਆਪੋ ਆਪਦਾ ਸਟਾਈਲ ਹੁੰਦਾ ਕੌਡੀ ਦਾ।
ਹਾਂ, ਉਤਰਨ ਲੱਗੇ ਵੀ ਕੱਲਾ ਕੱਲਾ ਪੈਰ ਰੱਖੋ ਤਾਂ ਸਪੀਡ ਬਣਨੀ ਆ।
ਹੋਰ ਇੱਕ ਆਪਦਾ ਸਟਾਈਲ ਬਣਾ ਕੇ ਰੱਖਿਆ ਕਰੋ ਵੀ ਬੰਦਾ ਅਗਲਾ ਵੀ ਹਾਂ, ਬੰਦਾ ਆਹ ਸਟਾਈਲ ਦਾ
ਬਸ ਉਹੀ ਸਪੀਡ ਤੇ ਭੱਜਿਆ ਕਰੋ, ਅਗਲੇ ਨੂੰ ਫਰਕ ਰੱਖਿਆ ਕਰੋ, ਇੰਨਾ ਕੁ ਫਰਕ ਰੱਖਿਆ ਕਰੋ ਅਗਲੇ ਨੂੰ। ਆਹ ਦੇਖੋ, ਇੰਨਾ ਫਰਕ ਰੱਖਿਆ ਕਰੋ ਫਰਕ ਰੱਖੋ ਕਹਿੰਦੀ ਇੰਨਾ, ਹਾਂ, ਇੰਨਾ ਫਰਕ ਰੱਖਣਾ ਅਗਲੇ ਨਾਲੋਂ, ਠੀਕ ਆ?
ਆਹ ਸਹੀ ਆ ਤੁਹਾਡਾ।
ਜੇ ਫਰਕ ਰੱਖੋਗੇ ਇੰਨਾ, ਤੁਹਾਨੂੰ ਪਤਾ ਵੀ ਲੱਗੂ, ਇੱਕ ਵਿੱਚ ਵੜ ਜਾਂਦੇ, ਫਿਰ ਉੱਥੇ ਆ ਕੇ ਲਾਈਨ ਲੱਗ ਜਾਂਦੀ ਆ। ਫਰਕ ਰੱਖੋ, ਫਰਕ। ਓਏ, ਸੁਣਦਾ ਕੁਛ?
ਹਾਂ, ਹੁਣ ਸਹੀ ਆਉਂਦੇ ਹੋ।
ਜਿੰਨਾ ਹੁਣ ਹੈਗਾ, ਇਦੋਂ ਫਰਕ ਨਾ ਹੋਵੇ। ਮਗਰ ਵੀ ਦੇਖਣਾ ਵੀ ਦਮ ਲੈ ਲਓ ਥੋੜ੍ਹਾ ਜਿਹਾ, ਤੋਂ ਬਾਅਦ ਚਲਾ ਲਿਓ। ਜੇ ਦਮ ਨਹੀਂ ਤਾਂ ਲਾ ਲਓ ਨਾਲ ਹੀ।
ਆ ਦੇਖ ਲਓ ਹੁਣ, ਉਹ ਦੇਖ।
ਪਾਣੀ ਪੂਣੀ ਪੀ ਲਓ ਘੁੱਟ। ਦੇਖ ਲਓ ਕਿਵੇਂ ਆਉਂਦਾ।
ਪਾਣੀ ਪੀਓ, ਜਾਨੂੰ ਕਿ ਲਾਈਨ ਚ ਲੱਗ ਜਾਓ। ਲੰਬੇ ਸਾਹ ਨੱਕ ਥਾਈਂ ਚ ਖਿੱਚੋ, ਮੂੰਹ ਤਾਂ।
ਓਏ ਨਹੀਂ, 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 ਗਲਤ ਕਰਦਾ ਤੂੰ। ਥੋੜਾ ਥੱਲਿਓਂ ਜੰਪ ਲੈ ਕੇ, ਥੱਲਿਓਂ ਆਹ ਦੇਖ, ਆਹ ਚੀਜ਼ ਆਹ ਹੋਵੇ, ਉਹ ਥੋੜਾ ਜਿਹਾ, ਹਾਂ, ਸਿੱਧਾ। ਨਹੀਂ, ਮੈਂ ਗੇਮ ਰੋਜ਼ ਲਾਉਂਦੇ, ਹੁਣ ਕੱਲ੍ਹ ਨੂੰ ਗੇਮ ਲਾਵਾਂਗੇ। ਨਹੀਂ, ਨਹੀਂ, ਗੇਮ ਵੀ ਜ਼ਰੂਰੀ ਆ, ਆਪਾਂ ਤਾਂ ਰੋਜ਼ ਲਾਉਂਦੇ
ਸਿੱਖਣ ਨੂੰ ਮਿਲਣਾ ਰੋਜ਼।
ਗੇਮ 'ਚ ਵੀ ਸਿੱਖਣ ਨੂੰ ਮਿਲਣਾ, ਗੇਮ ਤੁਹਾਡੇ ਦਾ ਜਿਹੜਾ ਗੇਮ ਨਾਲ ਸਰੀਰ ਨਾ ਤੁਹਾਡਾ ਉਹ ਹੁੰਦਾ, ਉਹ ਹੋਰ ਕਿਸੇ ਚੀਜ਼ ਨਾਲ ਨਹੀਂ ਹੋਣਾ। ਗੇਮ ਨਾਲ ਪੁੱਛ ਲੈ ਦਿਨਾਂ 'ਚ ਫਿੱਟ ਹੋ ਗਿਆ, ਜ਼ੋਰ ਕਿੰਨਾ ਲੱਗਦਾ ਗੇਮ 'ਚ? ਫੁੱਲ ਜ਼ੋਰ ਲੱਗਦਾ ਨਾ? ਹਾਂ, ਗੇਮ 'ਚ ਜ਼ੋਰ ਫੁੱਲ ਲੱਗਦਾ।
10 ਦਿਨ ਦੀ ਪ੍ਰੈਕਟਿਸ। ਸਹੀ ਆ, ਆਪਦੇ ਤਾਂ ਪੰਪ ਆਪਦੇ ਪੱਟਾਂ ਦਾ ਆਉਣਾ।
ਸਾਈਡ ਤੇ ਹੋ ਜਾਓ।
ਕਾਹਲੀ ਨਹੀਂ ਕਰਨੀ ਵੀ ਬਾਹਲੀ ਚੜ੍ਹਨ ਦੀ ਉਹ ਕਰਨੀ ਆ, ਫਿਰ ਮੂੰਹ ਨੂੰ ਜਾਵਾਂਗੇ।
ਤਿੰਨ ਚਾਰ ਪੌੜੀਆਂ ਭੱਜ ਕੇ ਚੜ੍ਹ ਜਾਂਦੇ ਆ, ਫੇਰ ਜੰਪ ਲੈਣ ਲੱਗ ਜਾਂਦੇ ਆ।
ਕਿ ਨਹੀਂ, ਪਿੱਛੇ ਨੂੰ ਜ਼ਰੂਰ ਜਾਣਗੇ। ਜੇ ਮਾੜਾ ਜਿਹਾ।
ਨਹੀਂ, ਉੱਪਰੇ ਤੇਰਾ ਮਗਰ ਆ ਗਿਆ ਬੰਦਾ। ਆਰਾਮ ਨਾਲ ਚੜ੍ਹ, ਹਾਂ।
ਉਹ ਅੜ ਕੇ ਗਿਆ।
ਹਾਂ, ਬਹੁਤ ਵਧੀਆ, ਟਿਕਾ ਕੇ, ਹਾਂ, ਬਹੁਤ ਵਧੀਆ, ਗੁੱਡ। ਕਿੱਥੇ?
ਇੱਧਰ ਹੀ ਇਹਨੂੰ ਕਿਹੋ ਮਾਰਿਆ।
ਜਾ ਗਿਆ। ਕੀ ਇਹਨੂੰ ਕਹੀਏ ਦੱਸ ਹੁਣ, ਮੈਂ ਰੋਜ਼ ਤੈਨੂੰ ਕਹਿੰਦੇ ਆ ਯਾਰ, ਉਹਦਾ ਡੈਡੀ ਇੰਨਾ ਵਿਚਾਰਾ ਭਗਤ ਰੋਜ਼ ਕਹਿੰਦਾ ਯਾਰ ਵੀ ਬਿੱਲਾ ਲਾ, ਸ਼ਰਮ ਹੀ ਨਹੀਂ ਹੈਗੀ। ਭਰੀਆਂ ਹੋਈਆਂ ਨੇ, ਬਸ ਠੀਕ ਆ। ਐਂ ਲੈ ਚੱਲ, ਚੱਕ ਲਓ ਬਾਲਟੀਆਂ। ਲਾਈਨ ਚ, ਲਾਈਨ ਚ, ਲਾਈਨ ਚ, ਟੈਂਕੀ ਤੋਂ ਚੱਲੀਏ। ਸਾਡੇ ਹੋ ਮੂਹਰੇ ਲੱਗ ਯਾਰ, ਲੱਗੋ ਮੂਹਰੇ। ਚੱਲ ਵੀ ਚੱਲ ਕਿਉਂ। ਇਹ ਵਾਲਾ ਅੱਡ ਕਰ ਦੋ, ਠੀਕ ਆ? ਪਹਿਲਾਂ ਵੱਡੇ ਚੜ੍ਹਨਗੇ, ਫੇਰ ਜਵਾਕ ਚੜ੍ਹਨਗੇ, ਆਜੋ ਕਰਾਂ। ਵਿੱਚ ਨਹੀਂ ਆਣਾ ਤੁਸੀਂ, ਗਲਤ ਕਰਦੇ ਹੋ ਵਿੱਚ ਇਹਨਾਂ ਦੇ। ਆਜੋ ਕਰਾਂ, ਆਜੋ। ਹਾਂ, ਚਲੋ ਰਨਿੰਗ ਕਰਦੇ। ਓ ਲਾਈਨ ਚ ਰਨਿੰਗ, ਲਾਈਨ ਚ ਰਨਿੰਗ। ਠੰਡੇ ਹੋ ਜਾਓਗੇ। ਹਾਂ, ਸਲੋ ਰਨਿੰਗ, ਸਲੋ ਰਨਿੰਗ। ਬਸ ਆਹ ਸਲੋ ਰਨਿੰਗ ਹੁੰਦੀ ਆ, ਐਂ ਭੱਜੀ ਜਾਣਾ ਬਸ। ਇਹਨੂੰ ਕਿਹੜਾ ਕੋਈ ਵੈਦ ਪੜ੍ਹਨੇ ਆ।
ਹੂੰ।
ਮੈਂ ਤੁਸੀਂ ਖਾਲੀ ਚੜ੍ਹ ਰਹੇ ਹੋ, 40 ਕਿਲੋ ਵਜਨ ਪਾ ਕੇ ਇਹ 10-10 ਗੇੜੇ ਲਾਉਂਦੇ ਰਹੇ ਆ ਪੌੜੀਆਂ ਦੇ, 40 ਕਿਲੋ ਵਜਨ ਪਾ ਕੇ ਮਗਰ। ਹਾਂ, ਮੈਂ ਹੋਰ ਕੁਛ ਨਹੀਂ ਕਰਦਾ, ਜਿਹਦੇ ਮਤਲਬ ਹੀ ਬੰਦਾ ਪੈ ਜਾਵੇ। ਆ ਹੁਣ ਤੁਸੀਂ ਦੇਖ ਹੀ ਲੈਣਾ, ਹੁਣ ਤੁਸੀਂ ਖਾਲੀ ਹੋ ਨਾ, ਆ ਦੇਖ ਹੀ ਲਿਓ ਅੱਜ ਤੁਸੀਂ ਹੁਣ ਪੱਟ ਕੀ ਕਹਿੰਦੇ ਆ। ਇਹਨਾਂ ਤੋਂ ਵੀ ਖਿੱਚੀ। ਹਾਂ, ਕੌਡੀ ਜ਼ਰੂਰ ਆ, ਕੌਡੀ ਲੱਗ ਜਾਂਦੇ ਆ, ਤੁਸੀਂ ਖੇਡਣੀ ਆਉਂਦੀ। ਕੰਡੇ ਪਾਸੇ।
ਉਹ ਤੇ ਪੌੜੀਆਂ ਲਾਉਣਗੇ।
ਉੱਥੋਂ ਮੁੜਨਾ ਆ, ਇੱਥੋਂ ਮੁੜਿਆ ਜਿਹੜਾ ਸਾਡੇ ਜੋ ਸਾਈਡ ਤੇ ਹੋ ਜਾਣਾ, ਤੁਸੀਂ ਵੱਡੇ ਚਲੋ ਇੱਥੋਂ, ਉੱਥੋਂ ਮੁੜਨਾ। ਉੱਥੇ ਜਾ ਕੇ ਪਤਾ ਲੱਗਣਾ, ਨਹੀਂ ਬਾਕੀ ਦੇ ਪੌੜੀ ਚੜ੍ਹ ਜਾ। ਹੱਕ ਨਾਲ ਚੱਲ ਹੁਣ ਮਗਰ, ਚੱਲ, ਚੱਲ, ਚੱਲ। ਹਾਂ, ਹਾਂ, ਚਲੋ, ਚਲੋ, ਚਲੋ। ਉਹ ਫਰਕ ਨਾਲ, ਫਰਕ ਨਾਲ, ਥੋੜਾ ਫਰਕ ਨਾਲ, ਫੇਰ ਤਲੋ ਭੱਜ ਕੇ ਤੁਰ ਕੇ। ਉਹ ਭੁਰਜੀ ਫਰਕ ਨਾਲ ਚੱਲ, ਭੱਜ ਕੇ ਚੜ੍ਹਨਾ। ਆ ਭੁਰਜੀ ਚੜ੍ਹਦਾ ਦੇਖ ਲੈ, ਭੈਣ ਚੋ ਕੋਈ ਮੇਰੇ ਹੋਰ ਸੁਣਦਾ ਕੁਛ। ਲੈ, ਉਹ ਸਾਈਡ ਤੇ, ਉਹ ਸਾਈਡ ਤੇ ਜਾ, ਭੁਰਜੀ ਸਾਈਡ ਤੇ ਜਾ ਯਾਰ। ਲੈ ਤੈਨੂੰ ਸਾਲਾ ਉਹੀ ਮੇਰੇ ਚੱਕਰ ਆ ਤੈਨੂੰ।
ਜਾ ਯਾਰ, ਇੱਥੇ ਖੜ ਜਾ, ਖੜ ਜਾ, ਤੁਸੀਂ ਬਾਅਦ ਜਾਇਓ ਪੁੱਤ, ਖੜ ਜਾਓ, ਉਹਨਾਂ ਨੂੰ ਆ ਜਾਣ ਦਿਓ। ਓਏ ਆ ਜਾਓ ਤਾਂ ਭੱਜ ਕੇ। ਮੈਂ ਭੈਣ ਦੇ ਕੁੱਟਾਂ ਨਹੀਂ ਫੋਟੋ ਸਾਲਿਆਂ ਦੀ, ਕਰੀ ਕੀ ਜਾਂਦੇ ਆ ਇਹ ਲਾ ਲਾ। ਓਏ ਆ ਜਾਓ। ਵੱਧ ਬੰਦੇ ਤੁਹਾਨੂੰ ਨਾ, ਵੱਧ ਬੰਦੇ ਉਹੀ ਖਰਾਬ ਕਰਦੇ ਹੋ ਤੁਸੀਂ। ਪੰਜ ਚਲੇ ਗਏ ਹੁਣ। ਚਲੋ ਮੁੜ ਜਾ ਇੱਥੋਂ ਫੇਰ ਆ ਜਾਣ ਦੇ ਸਾਰਿਆਂ ਨੂੰ ਇਹ। ਆ ਜਾ, ਆ ਜਾ, ਆ ਜਾ। ਆ ਜਾਓ, ਆ ਜਾਓ, ਆ ਜਾਓ, ਇਕੱਠੇ ਹੋਏ ਸਾਰੇ। ਹਾਂ, ਇੱਥੇ ਖੜ, ਚੱਲ ਮੁੜ ਜਾ ਨਾਲ ਹੀ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂ, ਮੁੜਨਾ। ਆ ਜਾਓ, ਮੁੜਨਾ। ਚਲੋ, ਚਲੋ, ਸਾਈਡ ਤੇ ਹੋ ਜਾ। ਕੋਈ ਨਹੀਂ, ਕੋਈ ਨਹੀਂ, ਕੋਈ ਚੱਲ, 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 ਚੱਲ। ਕੋਈ ਨਹੀਂ, ਕੋਈ ਨਹੀਂ, ਸਾਈਡ ਤੇ ਨਿਕਲ ਜਿਓ। ਹਾਂ, ਚਲੋ, ਮੈਂ ਮੁੜ ਜਾਓ ਮਗਰੀ।
ਹੂੰ।
ਮੂਹਰੇ ਹੋ ਗਏ ਫੇਰ। ਤੇਜ਼ੀ ਚੱਲ, ਤੇਜ਼ੀ ਨਾਲ, ਸਪੀਡ ਨਾਲ। ਚੱਲ, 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 ਚੱਲ। ਭਲਵਾਨ ਵਿੱਚ ਪੰਗੇ ਲੈਣ ਚੜ੍ਹ ਨਹੀਂ ਹੁੰਦਾ ਭਲਵਾਨ ਨੂੰ।
ਚੱਲਦੇ ਆ।
ਚਲੋ, ਚਲੋ, ਤੁਰ ਪਏ। ਉਹ ਪਹਿਲਾਂ ਪਹਿਲਾਂ ਡਰ ਲੱਗਦਾ, ਫੇਰ ਤਾਂ ਬੰਦਾ ਹੋ ਜੀ ਹੋ ਜਾਂਦਾ। ਮੈਂ ਤਾਂ 40 ਕਿਲੋ ਵਜਨ ਪਾ ਕੇ ਚੜ੍ਹਦਾ ਰਿਹਾ ਮਗਰ। ਨਾਲ ਹਨੇਰੇ 'ਚ ਸਵੇਰੇ ਸਵੇਰੇ ਸਾਝਰੇ ਹਨੇਰੇ 'ਚ। ਸ਼ਾਮ ਨੂੰ ਆ ਜਾਓ, ਆ ਜਾਓ, ਆ ਜਾਓ। ਮੁੜਿਓ, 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 ਮੁੜਿਓ। ਹੱਥ ਪਾ ਕੇ ਆਇਓ ਹੁਣ। ਹੁਣ ਥੱਲੇ ਨੂੰ ਹੱਥ ਪਾ ਕੇ ਆਇਓ। ਥੱਲੇ ਨੂੰ ਹੱਥ ਨਹੀਂ ਪਾਉਂਦੇ, ਭੌਸ ਨੂੰ ਤਾਹਾਂ ਨੂੰ ਹੱਥ ਪਾਉਂਦੇ ਆ। ਉਹ ਥੱਲੇ ਨੂੰ ਹੱਥ ਪਾ ਕੇ ਆਇਓ, ਪੈਪ ਨੂੰ। ਮਾੜਾ ਹੱਥ ਰੱਖੋ, ਪੈਪ ਬਾਹਲਾ ਹੋ ਨਹੀਂ ਹੈਗਾ ਇਹ ਤੋਂ। ਆ ਜਾਓ ਗਾਹਾਂ ਚਾਰ। ਕਿਹੜੇ ਚਾਰ ਨੇ ਗਾਹਾਂ ਵਾਲੇ? ਤੂੰ ਇੱਧਰ ਆ, ਮੈਂ ਕਰ ਭਜਾਉਣਾ ਆ ਇੱਧਰ। ਚਲੋ ਚਾਰ ਕਿਹੜੇ ਤੁਸੀਂ ਓਏ? ਆ ਦੁੱਲੇ ਵਿੱਚ ਆ। ਚੱਲ ਵੀ ਚਾਰ ਬੰਦੇ ਲੈ ਜਿਹੜੇ ਲੈਣੇ ਆ। ਨਹੀਂ, ਨਹੀਂ ਜਾਂਦਾ। ਓਏ, ਤੈਨੂੰ ਚਾਰ ਕਿਹਨੇ ਭੇਜਿਆ? ਫੇਰ ਉਹੀ ਗੱਲ ਕਰਦੇ ਹੋ ਨਾ, ਭਲਵਾਨ ਤੇ ਚੜ੍ਹ ਹੁੰਦਾ ਨਹੀਂ। ਫਿਰ ਹਾਂ, ਖੜ ਜਾ ਫਿਰ 2 ਮਿੰਟ, ਉਹਨੂੰ ਜਾਣ ਦੇ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਲਓ। ਲੱਗਿਆ ਮਾੜਾ ਮੋਟਾ ਪੱਟਾਂ ਨੂੰ। ਆ ਜਾਓ, ਚਲੋ ਵੀ ਕੇਰਾਂ। ਦੋ ਜਿਹੜੇ ਮੋਟੀ ਨਾਲ ਜਾਣ। ਜੇ ਸਪੀਡ ਨਾਲ ਚੱਲੋਗੇ ਫਿਰ ਪਤਾ ਲੱਗੂ। ਚਲੋ, ਚਲੋ ਕੇਰਾਂ। ਹਾਂ, ਤੁਰ ਕੇ ਨਹੀਂ, ਸਪੀਡ ਨਾਲ, ਦੁੱਲੇ ਸਪੀਡ ਨਾਲ। ਹਾਂ, ਜਾਂ ਬਸ ਨਿਗਾਹ ਤੇ ਰੱਖੋ, ਨਿਗਾਹ ਸਾਈਡ ਤੇ ਨਹੀਂ ਕਰਨੀ ਹੈਗੀ।
ਆਇਆ ਭੁਰਜੀ।
ਮੂਹਰੇ ਰੱਖੋ ਨਿਗਾਹ ਆਪਦੀ, ਸਾਈਡ ਤੇ ਨਹੀਂ ਦੇਖਣਾ। ਚਲੋ, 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 ਭੁਰਜੀ, ਭੁਰਜੀ ਚੱਲ ਆ ਜਾ। ਯਾਰ ਆ ਜਾ ਭੁਰਜੀ, ਕੀ ਕਰੀਏ ਨਾ ਭੈਣ। ਚੱਲ ਡੰਡ ਲਾ ਉਹਦੇ ਨਾਲ ਫਿਰ, ਚੱਲ ਫਿਰ ਭੁਰਜੀ। ਨਹੀਂ, ਨਹੀਂ, ਚੱਲ ਡੰਡ ਲਾ। ਨਹੀਂ, ਨਹੀਂ, ਰਹਿਣ ਦੇ, ਡੰਡ ਲਾ ਉਹਦੇ ਨਾਲ ਫਿਰ।
ਆ ਡੰਡ ਲਾ।
ਉਹ ਮੈਨੂੰ ਪਤਾ ਨਹੀਂ, ਡੰਡ ਲਾ, ਕੋਈ ਨਹੀਂ।
ਚੱਲ ਡੰਡ ਲਾ।
ਖਰਾਬ ਕਰਨਾ ਯਾਰ।
ਆ ਜਾ।
ਚੱਲ ਉਧਰ ਅੰਦਰ ਬੈਠ ਖਾਂ।
ਹੁਣ ਦੱਸ ਕੀ ਆ ਡੰਡ? ਹਾਂ।
ਹਾਂ, ਜਾ, ਕਰੇ, ਮਾੜਾ ਕਰਾਈ ਬੈਠ ਕੇ ਇਹਨਾਂ ਦੀ।
ਚੱਲ ਬਈ।
ਚਲੋ ਕਰਾਂ, ਚਾਰ ਜਣੇ ਕਿਹੜੇ ਹੋ ਦੱਸੋ ਪਹਿਲਾਂ ਮੈਨੂੰ। ਚੱਲ ਚਲੋ, ਚਾਰ ਜਣੇ ਹੈਗੇ, ਚਲੋ। ਆ ਕੇ ਤੇਰੇ ਚਾਰ ਜਣੇ ਆ ਜਾ, ਇਹਨਾਂ ਨਾਲ ਲੱਗ।
ਚਾਰ ਭੇਜਣੇ ਆਪਾਂ। ਇੱਕ ਹੋਰ ਮੋੜ ਉਹਨਾਂ ਨੇ, ਪਹਿਲੀ ਗਏ ਆ ਉਹ। ਚਾਰ ਮੁੜ ਜਾ, ਮੁੜ ਜਾ, ਮੁੜ ਜਾ, ਮੁੜ ਜਾ। ਸਾਈਡ ਲੈਣੀ ਕੋਈ ਨਹੀਂ। ਸਾਈਡ ਤੇ ਹੋ ਜਾ, ਇੱਥੇ ਸਾਈਡ ਤੇ ਹੋ ਜਾ। ਆ ਗਿਆ ਦੁੱਲਾ। ਆ ਜਾ, ਆ ਜਾ ਕੇ ਨਾ। ਥੱਲੇ ਮੁੜਨਾ, ਥੱਲੇ ਮੁੜਨਾ, ਹਾਂ। ਦੁੱਲਾ ਹੋਟਲ ਮੂਹਰੇ ਆ ਭਾਈ।
ਉਹ ਤੁਰ ਪਈ ਹੋਗੇ ਤੁਸੀਂ।
ਦੁੱਲਾ ਮੂਹਰੇ ਹੋਟਲ ਨਾਲੋਂ। ਉੱਤਰ, ਹਾਂ, ਚੱਲ, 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 ਹਾਂ, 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 ਹਾਂ। ਬਸ ਥੱਲੇ ਨੂੰ ਝਾਕਣਾ ਆਪਦਾ, ਉਹ ਨਹੀਂ ਚਾਹੀਦਾ, ਸਾਈਡਾਂ ਨੂੰ ਨਹੀਂ ਝਾਕਣਾ।
ਉਹ ਤਾਂ ਉੱਥੇ ਹੀ ਖੜ ਜਾਣਾ।
ਓਏ ਤੂੰ ਤਾਂ
ਰੋਜ਼ ਸਾਲੇ ਨੂੰ ਵਧਾਓ।
ਨਾ ਨਿਕਲਣ ਜਗ੍ਹਾ ਤੇ। ਆ ਜਾਓ, ਆ ਜਾਓ।
ਬੈਠਕਾਂ ਲਾ ਦੇ।
ਇਹ ਤਾਂ ਨਹੀਂ
ਹਾਂ। ਹਾਂ, ਨਾ ਸਹੀ ਆ ਇਹ। ਥਕਾ ਕੇ ਜਿੰਨਾ ਲੈ ਕੇ ਜਾਓਗੇ, ਓਨਾ ਦੂਏ ਦਿਨ ਤੁਹਾਨੂੰ ਫਿੱਟ ਆ। ਜੇ ਉੱਥੇ ਸਰੀਰ ਨੂੰ ਛੱਡਤਾ, ਉੱਥੇ ਹੀ ਉਹਨੇ ਖੜ ਜਾਣਾ।
ਓ ਭਲਵਾਨਾ।
ਉਹ ਖੜਾਉਣਾ ਥੋੜੀ ਆ, ਸਾਲੇ ਨੂੰ ਵਧਾਉਣਾ ਆਪਾਂ।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ ਭਲਵਾਨ, ਹੌਲੀ ਹੱਥ ਪਾ ਕੇ, ਸਲੋ ਹੱਥ ਪਾ ਕੇ ਉਤਰਨਾ, ਆਰਾਮ ਨਾਲ ਕਰਨਾ, ਸਲੋ ਪਾ, ਸਲੋ ਉਤਰਨਾ, ਆਰਾਮ ਨਾਲ। ਆਜੋ, ਆਜੋ, ਆਜੋ। ਮੋੜ ਵਾਲੇ। ਓ ਚੱਲ ਭਾਈ, ਚੱਲ, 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 ਚੱਲ। ਹਾਂ, ਬਸ ਮੁੜਿਆ ਇੱਥੋਂ। ਮੋੜ ਦੇ ਇਹਨਾਂ ਨੂੰ। ਤਾਂ ਹਾਂ, ਹਾਂ, ਇਕੱਠੇ ਹੋ ਪਹਿਲਾਂ। ਚਲੋ ਮੁੜੋ ਹੁਣ। ਮੁੜਿਆ, ਮੁੜਿਆ।
ਲਾਓ, ਲਾਓ।
ਉਹ ਦੇਖ ਕੇ ਪਰਲੇ ਪਾਸੇ ਖੜ ਜਾ। ਚਲ ਆ ਜਾ, ਆ ਜਾ, ਮੁੜਿਆ, ਮੁੜਿਆ। ਆ ਜਾਓ, ਆ ਜਾਓ। ਵੈਸੇ ਨਾ ਦੋ ਬੰਦੇ ਲਾਉਣ ਵਾਲੀਆਂ ਪੌੜੀਆਂ ਨੇ, ਚਾਰ ਚਾਰ ਵਾਲਾ ਕੰਮ ਹੈ ਨਹੀਂ, ਬੰਦੇ ਵੱਧ ਆਪਾਂ।
ਬੰਦੇ ਵੱਧ ਨੇ। ਹਾਂ। ਇਹਦੇ ਨਾਲ ਤਾਂ ਉਹੀ ਉੱਥੇ ਹੀ ਉਹ ਕਰ ਲਵੇ।
ਆ ਜਾਓ, ਚਲੋ ਜਵਾਕੋ। ਤੁਸੀਂ ਨਾ, ਤੁਸੀਂ ਰਹਿਣ ਦਿਓ, ਤੁਸੀਂ ਬਾਹਲੇ ਛੋਟੇ ਨੇ ਪੁੱਤ, ਚੰਗਾ? ਤੁਸੀਂ ਵੱਡੇ ਲਾਓ ਸਾਰੇ। ਆ ਕਿੰਨੇ? ਦੋ, ਤਿੰਨ, ਛੇ, ਇਕੱਠੇ ਚੜ੍ਹ ਜਿਓ, ਉੱਪਰ ਤੱਕ ਜਾਣਾ, ਇੱਥੇ ਤੱਕ ਜਾਣਾ, ਠੀਕ ਆ? ਆਪਦਾ ਕੁਛ ਨਹੀਂ ਪਰਨਾ, ਜਦ ਸਾਰੇ ਇਕੱਠੇ ਹੋ ਗਏ ਉੱਪਰ, ਉੱਥੋਂ ਜਿਹੜਾ ਮਗਰਲਾ ਪਾਸਾ ਉਹਨੂੰ ਇੱਧਰ ਨੂੰ ਮੋੜ ਲੈਣਾ, ਮਗਰਲੇ ਨੇ ਥੱਲੇ ਉਤਰ ਆਉਣਾ, ਚੰਗਾ? ਇੱਥੋਂ ਵੀ ਇੱਕ ਨਹੀਂ ਤਾਂ ਚੜ੍ਹ ਜਾਣਾ, ਦੋ ਗੇੜੇ ਲਾਉਣੇ ਆ, ਇੱਕ ਹੋਰ ਲਾਉਣਾ। ਚੱਲ, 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 ਆ ਜਾਓ, ਆ ਜਾਓ, ਇੱਥੋਂ ਹੀ, ਹਾਂ। ਆ ਜਾਓ, ਆ ਜਾਓ, ਆ ਜਾਓ। ਆ ਤੁਹਾਡੇ ਨਾਲ ਦਾ, ਚੱਲ, ਚੱਲ ਕੇ ਨਾ, ਮੂਹਰਲਾ ਮੁੜ ਜਾਓ।
ਚੱਲ ਮੁੜ ਪੋ ਇੱਥੋਂ।
ਚੱਲ ਘੁਮਾ ਲਾ ਦਿਆ ਉੱਪਰ, ਘੁੰਮ ਜਾ, ਘੁੰਮ ਜਾ।
ਮੁੜ ਪਾ, ਘੁੰਮ ਜਾ ਇੱਧਰ ਨੂੰ ਹੀ, ਹਾਂ।
ਭੱਜ ਕੇ, ਸਪੀਡ ਨਾਲ।
ਤਾਹਾਂ ਨੂੰ ਸਪੀਡ ਨਾਲ ਚੜ੍ਹੋ, ਥੱਲੇ ਨੂੰ ਠੀਕ ਆਓ।
ਸਪੀਡ ਨਾਲ ਨਹੀਂ ਲਾਉਂਦੇ, ਸਪੀਡ ਨਾਲ ਲਾਉਣ ਦਾ ਫਾਇਦਾ ਮਾੜਾ ਫਰਕ ਇੱਕ ਦੂਜੇ ਨਾਲੋਂ। ਜਿਹੜਾ ਬੰਦਾ ਸਪੀਡ ਘੱਟ ਮਾਰਦਾ, ਉਹ ਦੇਖ ਲਓ ਕੀ ਕਰਦਾ। ਤੋ, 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 ਤੋ। ਉਹ ਚੱਲ ਤੁਰ ਕੀ ਹੋ ਗਿਆ? ਇਹਦਾ ਸਕੇਟ ਦਾ ਕੰਮ ਆ, 30 ਸਕਿੰਟ ਚ ਮੁੜਨੇ ਦੇ ਥੱਲੇ ਇਹਨੂੰ ਲਾ ਕੇ। ਹਾਂ, ਹਾਂ, ਚੱਲ, ਚੱਲ, ਚੱਲ। ਨਹੀਂ ਉੱਪਰ ਚੱਲ ਕੇ, ਪਰ ਤੁਰ ਕੀ ਹੋ ਗਿਆ? ਆ ਜਾ ਇੱਥੋਂ, ਹਾਂ, ਮੋੜ ਲਾ। ਮਗਰੇ ਮੁੜਿਆ। ਨਹੀਂ ਉੱਪਰੀਆ। ਮੁੜਿਆ। ਮੁੜ, ਮੁੜ ਇੱਕ ਨਹੀਂ, ਹਾਂ, ਚੱਲ। ਐ ਲਾਉਣੀਆਂ ਨੇ ਪੌੜੀਆਂ। ਜਿਹੜਾ ਮਗਰ ਆ ਉਹ ਇੱਧਰੋਂ ਮੋੜ ਦੋ। ਤੁਸੀਂ ਬੰਦੇ ਨੂੰ ਕੱਢਣ ਲੱਗ ਜਾਂਦੇ ਹੋ। ਆ ਜਾਓ, ਆ ਜਾਓ, ਕਰਾ, ਚੱਲ, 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 ਚੱਲ।
ਚੱਲ ਚੱਲ ਚਲੋ ਕਰਾਂ ਕਰੇ ਇਹਨਾਂ ਨਿਗਾਹ ਰੱਖ ਮਾੜੀ ਜੀ।
ਹਾਂ ਹਾਂ, ਲਾਉਂਦੇ ਆ ਨਾ ਹੁਣ, ਇਮਾਨਦਾਰੀ ਨਾਲ ਲਾਉਂਦੇ ਆ।
ਚੋਰੀ ਕਰਦੇ ਮੈਨੂੰ ਪਤਾ। ਹਾਂ ਮੀਨਿਆ ਤਾਂ ਸਾਲਾ ਬਹੁਤ ਹੋਆ।
ਹਾਂ,
ਚੱਲ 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 ਕਰਾਂ, ਚੱਲ ਦੁੱਲੇ ਦੁੱਲੇ ਲਾਈ ਆ ਪਰ ਦੁੱਲਾ।
ਮੈਂ ਵੀ ਕਹਿ ਮਾਰ ਜਾਣਾ ਲੀਚੀ।
ਹਾਂ ਕੋਈ ਨਹੀਂ, ਆ ਤੇ ਭਲਵਾਨ ਭਲਵਾਨ ਛੱਡੀ ਕਰਾਂ ਇਹਨਾਂ ਦੇ।
ਲੀਚੀ ਮਾਰਦਾ ਲੀਚੀ।
ਭਲਵਾਨ ਇਹ ਉੱਪਰ ਵਾਲਿਆ ਕੀ ਹੋ ਗਿਆ? ਆ ਜਾਓ ਆ ਜਾਓ ਆ ਜਾਓ, ਚੱਲ ਵੀ ਕਰਾਂ, ਚਲੋ ਕਰਾਂ ਪੁੱਤ ਛੇਤੀ ਮਾਰੇ ਅੱਜ ਭੇਜ ਦੋ।
ਕੁਛ ਨਹੀਂ ਹੁੰਦਾ ਹੁੰਦਾ ਮਾੜ। ਹਾਂ, ਮਾੜਾ ਜਿਹਾ ਬਸ ਆਪਣਾ ਧੋਖਾ ਕਿਉਂ ਜੇ ਆਪਾਂ ਖੇਡਣਾ।
ਚੱਲ ਚੱਲ ਨਾ ਚਲੋ, ਹਾਂ ਦੋ ਚਲੋ ਨਾਲ ਹੀ। ਜੇ ਹੁਣ ਤੁਹਾਡੇ ਕੋਈ ਨਾ ਉਹ ਹੋਇਆ ਫਿਰ ਦੇਖ ਲਿਓ, ਡਰਿਆ ਡੁਰਿਆ ਆਰਾਮ ਨਾਲ ਦੇਖੀ, ਥੱਲੇ ਨੂੰ ਨਹੀਂ ਝਾਕਣਾ, ਉਹਦਾ ਪੌੜੀ ਨਿਗਾਹ ਰੱਖਣੀ ਆ।
ਹਾਂ, ਬਸ ਇਹੀ, ਹਾਂ, ਬਸ ਇਹੀ ਗੱਲ ਆ। ਜਦ ਆਪਦੇ ਆਪ 'ਚ ਰਹੋਗੇ ਤਾਂ ਸਭ ਨੂੰ ਬੈਸਟ ਰਹੋਗੇ।
ਚਲੋ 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 ਕਰਾਂ, ਚਲੋ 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 ਚਲੋ, ਖਿੱਚ ਕੇ ਹੱਥ ਨਹੀਂ ਪਾਉਣਾ, ਹੱਥ ਪਾ ਕੇ ਚੜ ਹੋਣਾ, ਹੱਥ ਪਾ ਕੇ ਨਹੀਂ ਚੜ ਹੋਣਾ, ਹੱਥ ਤੋਂ ਬਿਨਾਂ ਚੜ ਹੋਊਗਾ, ਹੱਥ ਪਾ ਕੇ ਤਾਂ ਉਹੀ ਕੰਮ ਰਹੂਗਾ।
ਪ੍ਰੈਕਟਿਸ ਕਰਨੀ ਆ। ਇਹ ਲਾਲਾ ਤੁਸੀਂ ਤਾਂ ਥੱਕਦੇ ਹੋ, ਪੂਰੇ ਥੱਕਣ 'ਚ ਕੋਈ ਹਰਜ ਨਹੀਂ। ਜਿੰਨਾ ਗਿਰ ਕੇ ਪ੍ਰੈਕਟਿਸ ਕਰੋਗੇ ਉਨੀ ਗਾਹਾਂ ਤੁਹਾਨੂੰ ਜਾਂ ਫਿਟਨੈਸ ਆਉਣੀ ਆ।
ਹਾਂ ਚਲੋ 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 ਚਲੋ,
ਇਹ ਸਿਆਲਾਂ 'ਚ ਜਾਂ ਥੱਕਣ ਦੇ ਨਹੀਂ, ਉਦੋਂ ਤੁਹਾਨੂੰ ਮਾਣ ਹੋਣਾ ਵੀ ਅਸੀਂ ਪ੍ਰੈਕਟਿਸ ਕਰੀ ਹੋਈ ਸੀ। ਜਾਂ ਸਿਆਲਾਂ 'ਚ ਕੱਤ ਪਾ ਕੇ ਉੱਥੇ ਬੈਠ ਕੇ ਢੇਰੀਆਂ ਤੇ ਫੇਰ ਆਏ ਹੋਣਾ ਵੀ ਉਹ ਪ੍ਰੈਕਟਿਸ ਜੇ ਕਰ ਲੈਂਦੇ, ਉਹ ਸਮਾਂ ਲੰਘ ਗਿਆ।
ਲਵਾਉਣੇ ਇਹਨਾਂ ਦੀ ਕੋਈ ਨਹੀਂ। ਨਾ ਨਾ ਪੁੱਤ, ਜਵਾਕ ਆਉਂਦੇ ਉੱਪਰ ਜਿਹੜਾ ਕਿੰਨਾ ਉੱਚਾ, ਉਹ ਤੋਂ ਬੰਦਾ ਘਬਰਾ ਜਾਵੇ ਫੇਰ।
ਫਿਰ ਲੰਘੇ ਤੇ ਤਾਂ ਕੋਈ ਫਾਇਦਾ ਹੀ ਨਹੀਂ, ਫਿਰ ਤਾਂ ਗਾਹਾਂ ਵਾਲੇ ਸਾਲ ਤੇ ਗਿਆ, ਉਹ ਸਾਲ ਤੱਕ ਗਿਆ।
ਨਾ ਕੋਈ ਮਜ਼ਾਕ ਥੋੜੀ ਆ। ਓਏ ਫੜ ਕੇ ਚੜਦੇ ਆ।
ਜੇ ਹੁਣੀ ਪ੍ਰੈਕਟਿਸ ਕਰੀ ਹੋਊਗੀ ਫਿਰ ਮਾਣ ਹੋਊਗਾ ਆਪਦੇ ਆਪ ਤੇ।
ਚਲੋ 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 ਚਲੋ, ਆ ਜਾਓ, ਇੱਕ ਨਹੀਂ ਮੁੜਿਓ। ਓ ਮੁੜ ਜਾ, ਹਾਂ ਮੁੜ ਮੁੜ ਮੁੜ, ਆ ਜਾਓ।
ਇਹ ਤੁਹਾਨੂੰ ਇਹੀ ਮਿਲਣਾ।
ਹਾਂ ਆ ਜਾਓ ਆ ਜਾਓ ਆ ਜਾਓ, ਆ ਜਾਓ, ਮੁੜਿਓ ਮੁੜਿਓ,
ਕੋਚ ਦਾ ਮਤਲਬ ਇਹ ਨਹੀਂ ਹੁੰਦਾ। ਹਾਂ ਹਾਂ, ਗੇਮ ਨੇ ਜਾਂ ਨਕਾਰ ਦੇਣਾ ਤੁਹਾਨੂੰ ਆਪਦੇ ਆਪ, ਫਿਰ ਮਾਣ ਹੋਣਾ ਵੀ ਅਸੀਂ ਉਦੋਂ ਕੀਤੀ ਸੀ, ਘੱਟ ਕੀਤੀ ਸੀ, ਵੀ ਗਾਹਾਂ ਵਾਲੇ ਸਾਲ ਉਦੋਂ ਵਧਾਈਏ।
ਆਰਾਮ ਨਾਲ ਆਰਾਮ ਨਾਲ ਆਰਾਮ ਨਾਲ।
ਆਹੀ ਕੁਛ ਇਹਨੇ ਆ, ਇਹਨੇ 3-4 ਸਾਲ ਗਾਲੇ ਹੋਏ ਨੇ,
ਆ ਰੇਲਿੰਗ ਸਾਲੀ ਉਹੀ ਆ, ਬੜੀ ਹੈ ਨਹੀਂ ਇਹ ਹਨਾ ਕੰਮ ਦੀ।
ਤੀਆ ਸਾਲ ਆ, ਤੀਆ ਸਾਲ ਗਾਲਿਆ ਹੀ
ਮੈਂ ਵੀ 2-3 ਸਾਲ।
ਆ ਜਾਓ ਆ ਜਾਓ ਆ ਜਾਓ, ਚਲਾਓ ਗਏ ਚਾਰ ਕਿਹੜੇ ਨੇ, ਚਾਰ ਆਓ ਕਿਹੜੇ ਨੇੜੇ ਨੇ ਪਹਿਲਾਂ ਲੱਗ ਰਹੇ ਸੀ ਦੁੱਲੇ, ਕਿਹੜੇ ਲਾਏ ਚਾਰ ਪਹਿਲਾਂ?
ਹੋਇਆ ਨਾ। ਪ੍ਰੈਕਟਿਸ ਤਾਂ ਹੁਣ ਕਰਨ ਲੱਗਿਆ ਤੂੰ, ਬਸ ਫਿਰ ਇਹੀ ਚੀਜ਼ ਆ ਕਾਸੇ ਤੇ ਨਹੀਂ। ਹਾਂ, ਚਲੋ ਬਈ,
ਆ ਜਾਓ ਚਾਰ ਜਿਹੜੇ ਪਹਿਲਾਂ ਹੀ, ਆ ਜਾਓ ਕਰਾਂ, ਆ ਜਾਓ। ਹੈ ਉਹ ਤੁਸੀਂ ਪੁੱਤ ਕੋਈ ਨਹੀਂ ਬੇਜ ਲਾ ਲਿਓ, ਇਹਨਾਂ ਨੇ ਪਤਾ ਕੀ ਤੁਹਾਨੂੰ ਬਾਅਦ ਚ ਲਵਾ ਦਿੰਦਾ।
ਇਹ ਚੀਜ਼ਾਂ ਸਾਲੀਆਂ ਖਰਾਬ ਬਾਅਦ ਚ ਹੁੰਦੀਆਂ, ਜਵਾਨੀ ਚ ਤਾਂ ਐ ਹੁੰਦਾ ਯਾਰ ਲੈ ਭੈਣ ਚਦਾਵੇ ਕੋਈ ਫਿਰਿਆ ਹੋਇਆ ਤੇ ਪ੍ਰੈਕਟਿਸ ਕਰੀ ਵਾਲੇ ਦਾ ਫਰਕ ਹੋ ਜਾਂਦਾ।
ਹੁਣ ਜਦ ਨਾਲ ਲਾਉਂਦੇ ਉਹਨਾਂ ਦੇ ਫਿਰ ਇੱਕੇ ਲਾਉਣੀ ਆ।
ਜਾਂ ਤੇਰੇ ਕੋਲ ਚਾਰ ਜਣਿਆਂ ਨੇ ਫਿਰ ਤੇਰੇ ਉਹ ਕਰਨਾ, ਅੱਗੇ ਪਿੱਛੇ ਫਿਰਨਾ, ਫਿਰ ਤੈਨੂੰ ਉਹ ਮਾਣ ਨੇ ਵਧਾਉਣਾ।
ਚਲੋ ਫਿਰ, ਚਲੋ ਫਿਰ, ਚਲੋ ਮੁੜ ਜਾ ਮੁੜ ਜਾ ਮੁੜ ਜਾ, ਚੱਲ ਚੱਲ। ਹਾਂ ਚਲੋ ਤੁਸੀਂ ਚੱਲ ਆ ਜਾਓ। ਚਲੋ ਤੁਸੀਂ ਕੀ ਕਰਦੇ ਹੋ? ਚਲੋ ਚਲੋ ਸਾਲੇ ਬਾਂਦਰ ਜੀ, ਚਲੋ।
ਹਾਲੇ ਤਾਂ ਤੁਸੀਂ ਨੌ ਆਪਦਾ ਸ਼ੁਰੂ ਕਰਨਾ, ਜੇ ਸ਼ੁਰੂ 'ਚ ਹੀ ਥੱਕੇ ਹੋਵੋਗੇ
ਉਹ ਹੱਥ ਨਹੀਂ ਪਾਉਣਾ, ਹੱਥ ਤਾਂ ਹੁਣ ਚੱਕ ਕੇ ਮਾਰ, ਦੇਖ ਕੇ ਆਰਾਮ ਨਾਲ, ਧਿਆਨ ਨਾਲ,
ਫਿਰ ਕਿਸੇ ਨੇ ਨਹੀਂ ਪੁੱਛਣਾ। ਹਾਂ, ਅਗਲਾ ਇੱਕ ਦਿਨ ਖੜਾ, ਦੂਜੇ ਦਿਨ ਅਗਲਾ ਕਹਿੰਦਾ ਇਹਨੂੰ ਬਾਹਰੇ ਕੱਢ ਯਾਰ, ਆਪਣਾ ਵੀ ਖਰਾਬ ਕਰਦਾ।
ਪੱਟਾਂ ਜ਼ੋਰ ਲਾ ਪੱਟਾਂ ਦਾ। ਆ ਤੁਰ ਕੇ ਹੋ ਗਿਆ ਗਿਆਨੀ, ਤੁਰ ਕੇ ਹੋ ਗਿਆ ਟਮੋਟ ਵਾਲਿਆ।
ਜਦੋਂ ਪ੍ਰੈਕਟਿਸ 'ਚ ਪੂਰਾ ਹੋਏਗਾ, ਹੱਥ ਪਾ ਕੇ ਅਗਲੇ ਨੂੰ ਦਿਖਾਏਗਾ, ਅਗਲੇ ਨੇ ਕਹਿਣਾ ਸੈੱਟ 'ਚ ਖੜਾ ਇਹਨੂੰ।
ਮੱਛਰ ਤਾਂ ਹੈਗਾ ਹੀ ਆ ਪੁੱਤ, ਮੱਛਰ ਸਾਰੇ ਹੀ ਲੜਦਾ। ਕਰੀਮ ਜੀ ਲਾਇਆ ਕਰੋ ਮਾੜੀ ਜੀ।
ਮਾਲਸ਼ ਕਰਿਓ।
ਚਲੋ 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 ਚਲੋ, ਗਾਹਾਂ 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 ਗਾਹਾਂ, ਹਾਂ ਮੁੜ, ਚਲੋ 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 ਚਲੋ, ਮੁੜ ਜਾ ਮੁੜ ਜਾ ਮੁੜ ਜਾ ਮੁੜ ਜਾ, ਆ ਜਾਓ ਆ ਜਾਓ ਆ ਜਾਓ ਜਾਓ, ਆ ਜਾਓ ਆ ਜਾਓ।
ਕੱਚਾ ਕੰਮ ਤਾਂ ਹੀ ਹੈ ਨਾ ਤੁਹਾਡਾ ਕੱਚਾ ਕੰਮ। ਇਹਨੂੰ ਮੰਨ ਕੇ ਚੱਲੋ, ਆਪਦੇ ਆਪ ਨਾਲ ਨਾ ਧੋਖਾ ਕਰੋ ਤੁਸੀਂ ਕਿਸੇ ਨਾਲ। ਸਾਡਾ ਤਾਂ ਕੁਛ ਨਹੀਂ ਆਣਾ, ਅਸੀਂ ਤਾਂ ਕਰ ਗਈ ਬੈਠੇ ਆ, ਜਿਹੜਾ ਕੋਈ ਕਰੀ ਬੈਠੇ ਆ। ਅਸੀਂ ਤਾਂ ਤੁਹਾਨੂੰ ਦੱਸ ਸਕਦੇ ਆ, ਕਰਨਾ ਆਪ ਆ।
ਚਲੋ ਤੁਸੀਂ ਨਾ ਜਦ ਤਹਾਂ ਚਲੇ ਗਏ ਉੱਪਰ ਯਾਰ, ਮੂਹਰੇ ਜੇ ਵੇਟ ਕਰ ਲਿਆ ਮਗਲਾ।
ਉਹ ਕਰਿਆ ਹੋਇਆ ਤੁਹਾਡਾ ਦੇਖਣਾ ਲੋਕਾਂ ਨੇ ਆ, ਫੇਰ ਲੈਣਾ ਵੀ ਫਲਾਨੇ ਨੇ ਪ੍ਰੈਕਟਿਸ ਕਰਾਈ ਸੀ।
ਹਾਂ ਉਹ ਜੇ ਮੂਹਰਲਾ ਆ ਉੱਥੋਂ ਮੁੜੇ, ਮੂਹਰਲਾ ਬੰਦੇ ਦੀ ਵੇਟ ਕਰ ਲਿਓ, ਜਿਹੜਾ ਮਗਰ ਆਉਂਦਾ ਉਹਨੂੰ ਉੱਕਣੀ ਮੋੜ ਲਿਓ।
ਜਿਹੜਾ ਮਗਰ ਜਾਊ ਉਹਨੂੰ ਪਿੱਛੇ ਕਰ ਲੈਣਾ, ਐਵੇਂ ਕਰਨਾ ਕੁਛ।
ਇੱਕ ਦੂਜਾ ਐਂ ਲੰਘਣਾ ਨਹੀਂ ਹੈਗਾ, ਐਂ ਚੜ੍ਹਦੇ ਹੋ, ਜਿਹੜਾ ਮਗਰ ਆ ਉਹਦਾ ਮੂੰਹ ਘੁਮਾ ਕੇ ਉਹਦੇ ਮਗਰ ਆ ਜਾਓ, ਇੱਥੋਂ ਫੇਰ ਐਂ ਚੜ੍ਹ ਜਾਓ, ਠੀਕ ਆ?
ਹਾਂ,
ਆ ਜਾਓ ਆ ਜਾਓ ਕਰਾਂ ਲੱਗਿਆ ਜ਼ੋਰ।
ਚਲੋ ਕਰਾਂ, ਚਲੋ। ਹਾਂ, ਸਪੀਡ ਨਾਲ ਲਾ ਦਿਓ ਇੱਕ ਕਰਾਂ, ਬਸ ਬਹੁਤ ਆ।
ਕਰਕੇ ਐਂ ਫੜ ਲਿਆ ਸਾਰਾ ਕੁਝ ਰਿਲੈਕਸ ਹੋ ਜਾਂਦਾ ਆ।
ਨਜ਼ਾਰਾ ਆ ਜਾਊਗਾ।
ਪੰਜੇ ਫੜ ਕੇ ਖੜਾ ਰਹਿ।
ਚੱਲ, ਚੱਲ, ਚੱਲ। ਡਰਨਾ ਨਹੀਂ ਹੈਗਾ ਓਏ।
ਦੇਖੀ ਸਰੀਰ ਸਾਰਾ ਹੁੰਦਾ।
ਸੁੱਖੀ, ਚੱਲ ਚੱਲ ਕਰ। ਹਾਂ, ਸਪੀਡ ਨਾਲ। ਹਾਂ, ਪੈਰ ਦੇਖ ਕੇ ਥੱਲੇ, ਨਿਗਾਹ ਪੈਰਾਂ 'ਚ ਰੱਖਣੀ ਆ।
ਪੈਂਦੀ ਆ ਨਾ ਸਾਰੇ।
ਹੋਰ ਆਲੇ ਪਾਸੇ ਝਾਕੋ, ਨਿਗਾਹ ਪੈਰਾਂ 'ਚ। 10 15 10 ਪੌੜੀਆਂ ਆਉਂਦੀਆਂ ਨੇ, ਗਿਣ ਕੇ 12 ਇੱਕ ਸਟੈਪ 'ਚ। ਹਾਂ, ਚੱਲ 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 ਚੱਲ। ਜਵੇਦ ਡਾਊਨ ਹੋ ਗਿਆ, ਪੁੱਟ ਕੇ ਭੱਜ ਲੈ, ਡਿੱਗ ਪਾ, ਭੈਣ ਦਾ ਹੀ ਜੀ ਨਹੀਂ ਕਰਦੇ ਚੜ੍ਹਨ ਤੈਨੂੰ। ਚੱਲ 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 ਜਵੇਦ। ਹਾਂ, ਆਰਾਮ ਨਾਲ, ਕੋਈ ਨਹੀਂ। ਜੇ ਪੱਟ ਫੁੱਲ ਗਏ ਤਾਂ ਕੋਈ ਨਹੀਂ। ਚੱਲ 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 ਚੱਲ, ਆ ਜਾ, ਆ ਜਾ ਕਰੋ। ਮੁੜਿਆ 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 ਮੁੜਿਆ।
ਘੁੰਮ ਜਾ।
ਘੁੰਮ ਜਾ, ਆ ਜਾਓ। ਚੱਲ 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 ਚੱਲ। ਨਾ ਜਵੇਦ ਆ, ਹੁਣ ਤੂੰ ਰਹਿਣ ਦਾ ਆਹੀ ਕਿਹੜਾ ਤੇਰਾ ਹੋਰੇ ਕੁਛ ਕਰਨ ਲੱਗ ਗਿਆ, ਪਹਿਲਾ ਦਿਨ ਆ ਉਹਦਾ। ਆਰਾਮ ਨਾਲ, ਆਰਾਮ ਨਾਲ।
ਹੁਣ
ਉਹ ਦੇ ਤੁਹਾਨੂੰ ਪਤਾ ਕਿ ਤੁਹਾਨੂੰ ਚੌ ਵੀ ਚੜ੍ਹੀਏ ਅਸੀਂ, ਉਹ ਤਾਂ ਬਹੁਤ ਡੇਂਜਰ ਚੀਜ਼ ਆ।
ਨਿਖਾਰ ਆਈ ਜਾਣਾ।
ਚੜ੍ਹ ਜੀ, ਕੋਈ ਨਹੀਂ, ਬਾਅਦ ਚ ਲਾ ਦਿੰਦਾ। ਜ਼ਰੂਰੀ ਚੜ੍ਹਨਾ, ਟੱਟੀ ਆਉਣੀ ਨਹੀਂ ਹੈਗੀ।
ਚੱਲ, 11 ਹੋਈਆਂ ਨੇ।
ਬਸ।
ਖੁਸ਼ ਹੋ ਜਾਂਦਾ ਗੱਲ ਕਹੀ ਦੀ ਸੀ। ਹਾਂ, ਜ਼ਰੂਰ ਚੜ੍ਹਨਾ, ਮੈਂ ਕਿਹਾ ਟੱਟੀ ਆਉਣੀ ਨਹੀਂ। ਚਲੋ ਚਲੋ ਚਲੋ, ਇੱਕ ਹੋਰ ਆ ਜਿਵੇਂ ਬਾਹਰ ਨਿਕਲਿਆ, ਆ ਜਾ ਬਾਹਰ ਤੂੰ। ਚਲੋ, ਪਹਿਲਾ ਦਿਨ ਰਹਿਣ। ਚਲੋ ਚਲੋ, ਇੱਕ ਹੋਰ ਨਾਲ ਚੱਲੇ ਇਕੱਠੀ ਜਾ। ਚਲੋ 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 ਚੱਲ ਚੜ੍ਹ ਜਾ।
ਇੱਕ ਜਾਣਾ ਜੇ ਹੋਰ ਕੋਈ ਜਾਣ ਦਾ ਚਾਹਵਾਨ ਆ, ਚੱਲ ਜਾ ਸਕਦਾ ਮਗਰ।
ਮਗਰ। ਚੱਪਲ ਚੱਪਲ ਲਾ, ਚੱਲ ਕੇ ਚਲੋ ਚਲੋ ਚਲੋ, ਖਿੱਚ ਕੇ। ਸੁੱਖੀ, ਪੱਟ ਫੁੱਲ ਕੇ ਲੱਗਦਾ ਮੈਨੂੰ। ਆ ਜਾ ਮੁੰਡਿਆ ਪੁੱਤ, ਮੁੰਡਿਆ ਆ ਜਾ। ਬਹੁਤ ਆ, ਬਹੁਤ ਆ। ਭਲਵਾਨ ਜੀ, ਆ ਜਾ। ਮੁੜਿਆ ਮੁੜਿਆ।
ਮੁੜ ਪੋ।
ਮੁੜ ਪੋ। ਆ ਜਾਓ, ਆ ਜਾਓ, ਆ ਜਾਓ, ਆ ਜਾਓ। ਤਾਂ ਜਾ ਕੇ ਤਾਂ ਮਸਾਂ ਹੀ ਹੱਥ ਪਾ ਕੇ ਚੜ੍ਹਦੇ ਹੋ। ਚਲੋ ਵੀ ਗਾਹਾਂ ਚਾਰ ਆਓ ਕਿਹੜੇ, ਆ ਜਾਓ ਕਰਾਂ ਇੱਥੋਂ। ਉਹ ਕੋਈ ਨਹੀਂ, ਮੱਛਰ ਤੇ ਗਾਹਾਂ ਨੂੰ ਪਹਿਲਾਂ ਆਹੀ ਲਾਇਆ ਕਰਨੀ, ਸ਼ਾਮ ਹੋ ਗਈ।
ਹੋਰ।
ਚਲੋ।
ਲਾ ਦੇ।
ਤੈਂ ਲਾਈ ਨਹੀਂ ਹੈਗੀ? ਲਾਈ ਆ। ਆ ਜਾਓ, ਆ ਜਾਓ, ਆ ਜਾਓ। ਆ ਜਾ, ਲਾਉਣੀ ਨਹੀਂ, ਚੜ੍ਹ ਜਾ ਇਹਨਾਂ ਚ।
ਨਾ ਨਾ, ਆਹ ਦੇ ਲਾਉਂਦੇ ਆ ਬਾ, ਇਹਨਾਂ ਨੇ ਲਾਤੇ ਆ ਸੈੱਟ।
ਠੀਕ ਆ, ਠੀਕ ਆ, ਠੀਕ ਆ, ਠੀਕ ਆ, ਬਾਅਦ ਚ ਲਵਾਉਂਦੇ ਆ। ਓਏ ਆ ਜਾਓ ਨੀ ਉੱਪਰ ਵਾਲਿਓ, ਇੱਕ ਲਾਉਣੀ ਆ ਹੋਰ। ਇੱਕ ਰਹਿ ਗਈ, ਇੱਕ ਆਹੀ ਬਸ। ਕਿਵੇਂ ਆ, ਫੁੱਟ ਪੱਟ? ਚਲੋ ਚਲੋ ਚਲੋ।
ਬਾ ਕੋਈ ਨਹੀਂ, ਕੋਈ ਨਹੀਂ, ਬਹੁਤ ਵਧੀਆ।
ਸਪੀਡ ਨਾਲ, ਸਪੀਡ ਨਾਲ, ਸਪੀਡ ਨਾਲ। ਕੋਈ ਨਹੀਂ, ਇੱਕ ਨੇ ਪੁੱਤ ਲਾਉਣਾ ਸਾਰਾ ਇਹ ਦੇਖੀ ਹੁਣ ਆਇਆ ਪੱਟ, ਸਟ੍ਰੈਚਿੰਗ ਕਰ ਲਓ ਪੱਟ ਦੀ। ਹਾਂ। ਕੋਈ ਨਹੀਂ, ਕੁਛ ਨਹੀਂ ਹੋਇਆ, ਕੁਛ ਨਹੀਂ ਹੋਇਆ। ਤਾਂ ਮੈਂ ਕਹਿਣਾ ਉਹ ਅੱਧੇ ਕੁ ਜਾ ਕੇ ਨਾ ਬੰਦਾ ਪੱਟ ਆਪਣੇ ਆਪ ਜਾਂਦੇ ਜਾਂਦੇ ਨਹੀਂ ਤਾਂ।
ਪੌੜੀ ਤਾਂ ਹੈਗੀ ਆ, ਮੈਂ ਕਿਹਾ ਜੇ ਨਾ ਹੁਣ ਬੰਦੇ ਨੇ। ਓਏ ਮੂਹਰਲੇ ਆ ਦੀ ਉੱਪਰੀ ਆ, ਆ ਕੀ ਕਰਦਾ ਹੁਣ ਤੂੰ? ਚੜ੍ਹ ਕੇ ਪੌੜੀ। ਇੱਥੇ ਪੱਟ ਫੁੱਲ ਗਏ, ਮੈਨੂੰ ਪਤਾ ਤੇਰੇ ਪੱਟ ਫੁੱਲ ਗਏ। ਚੱਲ ਚੱਲ ਚੱਲ, ਪੱਟ ਫੁੱਲ ਚੜ੍ਹਨਾ ਹੋਰ। ਹਾਂ ਬਸ ਸਿੰਗਲ ਜੋਰ, ਆਰਾਮ ਨਾਲ, ਆਰਾਮ ਨਾਲ, ਚੱਲ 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 ਚੱਲ।
ਚੱਲ ਚੱਲ ਚੱਲ।
ਮੁੜ ਜਾ, ਮੁੜ ਜਾ, ਮੁੜ ਜਾ, ਮੁੜਿਓ, ਮੁੜਿਓ, ਮੁੜਿਓ।
ਮੁੜ ਪੋ, ਮੁੜ ਪੋ ਬਸ।
ਆਏ ਕਰਦੇ ਤੁਸੀਂ ਇੱਕ ਦੂਜੇ ਨੂੰ ਕੱਟੋ, ਮਗਰਲਾ ਮੂਹਰੇ ਹੋ ਜਾ ਕਰ ਰੋਕਣੇ ਬਸ।
ਇੱਕ ਦੂਏ ਨੂੰ ਕੱਟੋ ਨਾ।
ਆਰਾਮ ਨਾਲ, ਆਰਾਮ ਨਾਲ, ਹੱਥ ਪਾ ਕੇ ਨੀ ਉੱਪਰੀ, ਹੱਥ ਪਾ ਕੇ ਨੀ ਉੱਪਰੀ, ਉੱਤਰ ਹੱਥ ਪਾ ਕੇ।
ਬਾ ਕੋਈ ਨਹੀਂ, ਇੱਧਰ ਨੂੰ ਆਰਾਮ ਨਾਲ, ਬਾਹਲੀ ਤੇਜ਼ ਨਾ ਆਇਓ ਇੱਧਰ ਨੂੰ।
ਹਾਂ ਦੇ ਕੇ ਆਰਾਮ ਨਾਲ ਨੀ ਉੱਪਰੀ ਹੱਥ ਪਾ ਕੇ। ਹਾਂ ਹੁਣ ਜਿਹੜਾ ਮਗਰ ਆ ਉਹਨੂੰ ਮੂਹਰੇ ਕਰ ਲਿਓ। ਬਹੁਤ ਵਧੀਆ, ਬਹੁਤ ਵਧੀਆ।
ਸਵੇਰੇ ਜਿੰਮ ਵੀ ਲਾ ਕੇ ਆਉਣਾ, ਸਵੇਰੇ ਜਿੰਮ ਵੀ ਲਾਉਣਾ, ਸਕਾਟਾਂ ਲਾਇਆ ਕਰੋ।
ਕਿੱਥੇ ਜਾ ਕੇ ਪੱਟ ਫੁੱਲਦੇ ਆ ਹੈ?
ਗਰਾਊਂਡ ਵੀ ਲਾ ਦੇਣੀ ਸੀ।
ਜਦੋਂ ਉੱਥੇ ਆ ਕੇ ਜਵਾਬ ਦਿੰਦੇ ਆ ਹਨਾ, ਉਹ ਡੰਡੇ ਉੱਥੇ ਆ ਕੇ ਦਿੰਦੇ ਹੋਣਗੇ, ਉਹ ਉੱਥੇ ਆ ਕੇ।
ਗਰਾਊਂਡ ਨਾ ਜਾਇਜ਼ ਆ, ਇਹ ਜ਼ਰੂਰੀ ਹੈ, ਤਿੰਨ ਟਾਈਮ ਜ਼ਰੂਰੀ ਹੈ।
ਅੱਛਾ ਫਿਰ ਤਾਂ ਬਹੁਤ ਤੇਰਾ ਫਿੱਟ ਆ ਸਰੀਰ। ਚੱਲ ਮੂਹਰੇ ਹੋਏ, ਚੱਲ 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 ਚੱਲ, ਮੁੜ ਜਾ, ਮੁੜ ਜਾ, ਮੁੜ ਜਾ।
ਜੇ ਸ਼ੁਰੂ ਆਪਦੇ ਵੱਲੋਂ ਸਾਹ ਟਿਕਾਉਣਾ ਜ਼ਰੂਰੀ ਆ।
ਹਾਂ ਚੱਲ ਚੱਲ, ਕੀ ਦੇਖਦਾ?
ਜੇ ਤੁਸੀਂ ਦਮ ਸਹੀ ਹੋ ਫਿਰ ਤੁਹਾਨੂੰ ਹੱਥ ਪਾਉਣੇ ਆਟੋਮੈਟਿਕ ਹੀ ਆ ਜਾਣਗੇ।
ਦੇ ਤਾਂ ਗਧੇ ਵਰਗਾ ਦਾ ਪਿਆ ਤੂੰ। ਖਿੱਚ ਕੇ ਤਬਲੀ ਲਾ ਲੈਣੀ। ਕੀ ਕੀ ਕਿਹਾ ਨੇ?
ਜੇ
ਦਾ ਇਹ ਲੱਗਦਾ
ਕਿਹਾ ਕੀ ਇਹਨੇ?
ਦੋ ਹੱਥ ਪਾ ਕੇ ਥੱਕ ਗਏ
ਕੀ ਦੀ ਲਾਣੇ ਤੇਰੀ ਦੀ ਤੂੰ ਕੱਲ ਦਾ ਤੱਕੀ ਬੈਠਾ ਐ ਲੈਟਰ ਵੀ ਨਿਕਲੀ ਨਹੀਂ, ਇੱਕ ਮੈਂ ਥੱਲੇ ਲੱਗ ਗਈ।
ਤੇ ਉਹ ਹੱਥ
ਓਏ ਨਿਆ
ਉਹਨੂੰ ਲਵਾਂਗੇ, ਗੱਲ ਹੀ ਨਹੀਂ ਕੋਈ।
ਲੋੜ ਲੱਗੀ ਗੱਡੀ
ਸਾਰਾ ਕੁਝ ਦੱਸਾਂਗੇ, ਦਾ ਵੀ ਦੱਸਾਂਗੇ ਉਹਦਾ ਗਾਣਾ ਸਾਰਾ ਹੀ, ਪਰ ਸਟੈਮਨਾ
ਪਤਾ ਉੱਥੇ ਪੱਟ ਫੋਲਦੇ। ਆਜੋ ਕਰ, ਆਜੋ, ਆਜੋ। ਗਾਹਾਂ ਵਾਲੀ ਸੂਰਮੇ,
ਦਾ ਤਾਂ ਸਾਈ
ਆਪ
ਉਹ ਗਾਹਾਂ ਵਾਲੇ ਸੂਰਮੇ ਕਿਹੜੇ ਚਾਰ?
ਮਨ ਇਹੋ ਜਿਹਾ ਜਿਹੜਾ ਤੁਸੀਂ ਮੈਨੂੰ ਕਹੋ ਹਫਤੇ ਨੂੰ ਦਾ ਲਾ ਦੂੰ
ਆਜੋ ਜਵੇਦ, ਕੋਈ ਨੀ ਜੱਟ ਲੈ ਲਾ।
ਇਹੀ ਹੈ ਸਟੈਮਨਾ।
ਹਾਂ, ਇਹ ਜ਼ਰੂਰੀ ਹੈ ਪਹਿਲਾਂ
ਹਾਂ, ਹੁਣ ਬੰਦਾ ਤਾਂ ਫੜਵਾ ਦਾਂਗੇ ਕਹਿ ਕੇ, ਫੜ ਕੇ ਰੱਖਣਾ ਤਾਂ ਸਟੈਮਨੇ ਆ।
ਉਹ ਤੁਸੀਂ ਆਓ, ਆਓ ਕਰਾਓ ਗਿਆਨੀ, ਆਓ ਤੁਸੀਂ ਦੋਏ।
ਜੇ ਸਟੈਮਨਾ ਟੁੱਟਿਆ ਹੋਇਆ, ਗ੍ਰਿਪ ਨੇ ਵੀ ਟੁੱਟ ਜਾਣਾ।
ਲਾ ਲਿਆ ਤੁਸੀਂ?
ਗ੍ਰਿਪ ਤਾਂ ਬਣਿਆ ਰਹੂ ਸਟੈਮਨਾ।
ਇੱਕ ਕਿਹੜਾ ਹੋਰ ਲਾਉਣਾ? ਠੀਕ ਆ, ਤੁਹਾਡੇ ਨਾਲ ਦੇ ਬੰਦੇ ਕਿੱਥੇ ਬਾਕੀ?
ਜ਼ੋਰ ਵਾਲੀ ਮੂਹਰੇ ਖੜੀ ਆਪੇ ਕੱਢਣਗੇ ਰੇਟ ਦੋ ਦੋ ਵਾਰੀ ਮੁੱਠੀ
ਬਸ ਆਪ ਇਹੀ
ਓਏ ਆ ਜਾ, ਓਏ ਤੂੰ ਡੰਡ ਲਾਉਣ ਲੱਗ ਗਿਆ, ਜਾ।
ਖੜੀ ਡਰ ਬਸ ਸਭ ਦੇ ਜਿਹੜਾ
ਇੱਕ ਕਿਹੜਾ ਹੋਰ ਲਾਉਣਾ?
ਡਰ ਆਪ ਹੀ ਆ ਵੀ ਭੈਣਦਾਰ ਮੂਹਰੇ ਖੜਦਾ ਵੀ
ਟੁੱਟਦਾ ਸਾਲਾ
ਲੱਗਣੇ ਨਹੀਂ?
ਹਲੇ ਵੀ ਨਹੀਂ ਟੁੱਟਿਆ। ਇਹ ਨਹੀਂ ਤੁਹਾਨੂੰ ਅਗਲੇ ਦੇ ਡਰ ਪਾ ਕੇ ਤੁਹਾਡੀ ਜਾਫ ਲੈਣ ਬਣਨੀ ਆ।
ਅੱਛਾ ਹੈਂ, ਇੰਨੇ ਬੰਦੇ ਤੁਸੀਂ?
ਬਸ ਇੰਨੀ ਕੁ ਗੇਮ 'ਚ ਕੋਈ ਉਹ ਨਹੀਂ।
ਅੱਛਾ ਜੀ, ਚਲੋ ਚਲੋ ਫਿਰ।
ਹਾਂ ਨਾ ਕੋਈ ਨਹੀਂ, ਬਸ
ਹੁਣ ਆਇਆ ਵੀ ਬਈ ਜਿਹੜਾ ਕਿਹੜਾ ਹੁਣ ਮਗਰ ਫਿਰ ਖੜ ਜਾਂਦਾ ਬੰਦਾ।
ਹੋਰ ਕੁਛ ਲਾ ਲੈਂਦੇ ਆ,
ਇੱਕ ਸਪੀਡ ਤੇ ਜਾਇਓ ਆਪਦਾ।
ਨਾ ਕੋਈ ਨਹੀਂ, ਕੋਈ ਨਹੀਂ, ਆਹ ਲਾ ਲਓ, ਕੋਈ ਗੱਲ ਨਹੀਂ।
ਪਹਿਲਾਂ ਫਰਕ ਮਾੜਾ ਮਾੜਾ ਫਰਕ ਪਾ ਲਿਓ।
ਇਹ ਨਹੀਂ ਹੁੰਦਾ ਵੀ ਅੱਜ ਹੀ ਆਪਾਂ ਸਾਰੀ ਗੇਮ ਲਾ ਕੇ ਆਉਣੀ ਆ।
ਚੱਲ ਲੈਣ ਦੋ ਪੌੜੀ, ਚੱਲ ਲੈਣ ਦੋ ਪੌੜੀ। ਹੁਣ ਚੱਲ ਕੇ ਨਾ, ਹਾਂ ਹੁਣ ਚੜ ਜਾ।
ਇਹ ਰੋਜ਼ ਲਾ ਲਓ ਵੀ ਹਾਂ, ਰੋਜ਼ ਵਧਾਓ, ਨਾ ਕਿ ਉੱਥੇ ਹੀ, ਹਾਂ ਹਾਂ, ਬਸ ਇਹ ਵਧਾਓ, ਰੋਜ਼ ਵਧੋ, ਨਾ ਕਿ ਉੱਥੇ ਹੀ ਖੜ ਜਾਓ।
ਹਾਂ ਚੱਲ ਕੇ ਨਾ, ਹਾਂ ਇੰਨੇ ਪੌੜੀ ਚੜ ਜਾਣ ਤੋਂ ਬੰਦੇ ਨੂੰ। ਹਾਂ ਹੁਣ ਤੁਹਾਨੂੰ ਹਿਸਾਬ ਆਇਆ ਚੜਨ ਦਾ, ਪਹਿਲਾਂ ਤੁਸੀਂ ਲਾ ਹੀ ਪਾਇਆ। ਓਏ ਕਹੀ ਲਿਆਇਓ ਇੱਕ ਦਿਨ ਆਹ ਸਾਰਾ ਤੁਹਾਨੂੰ ਸਾਫ਼ ਕਰਨਾ, ਸਾਫ਼ ਕਰਨਾ ਥੱਲੇ।
ਹਾਂ, ਉੱਥੇ ਹੀ ਨਾ ਖੜੋ।
ਨਾਲੇ ਹੁਣ ਦਿਨੇ ਗੇੜੇ ਲਾ ਕੇ ਨਾ ਤੇ ਆਹੀ ਪੌੜੀ ਤੇ ਆਇਆ ਕਰਨਾ ਆਪਾਂ ਨੇ। ਲੱਗਦਾ ਜ਼ੋਰ ਪੱਟਾਂ ਦਾ ਹੈਂ?
ਇਹ ਸਾਜਰੇ ਭੱਜਣ ਸਾਰੀ ਪਹਿਲਾਂ ਇਹ ਲਵਾਤੀਆਂ, ਹੁਣ ਫੇਰ ਉਧਰਲੀਆਂ ਲਵਾ ਲੀਆਂ।
ਇਹੀ ਲੋ ਹੈਂ,
ਅਰੇ ਵੇਟ ਪਾ ਕੇ ਨਹੀਂ ਭੱਜੇ ਹੈਗੇ ਜੀ।
ਵੇਟ ਪਾ ਕੇ ਤਾਂ ਬਹੁਤ ਕੁਛ ਹੋ ਜੂ।
ਉਹ ਤਾਂ ਬਹੁਤ ਹੋਊ, ਉਹ ਤਾਂ ਹਲੇ ਉਹ ਤਾਂ ਜਦ ਤੁਹਾਡਾ ਸਟੈਮਨਾ ਵੀ ਕਹੇ ਪ੍ਰੈਕਟਿਸ ਸਾਰੀ ਕਰੀ ਤੋਂ ਬਾਅਦ ਵੀ ਹੋਰ ਲਾਉਣ ਨੂੰ ਜੀ ਕਰਦਾ।
ਹੁਣ ਤਾਂ ਤੁਸੀਂ ਗਰਾਊਂਡ 'ਤੇ ਸਪ੍ਰਿੰਟ ਲਾਉਣੀ ਹੈ ਨਾ,
ਫੇਰ ਵੇਟ ਦਾ ਆਉਂਦਾ ਟਾਈਮ, ਉਹ ਵੇਟ ਨਾਲ ਕਿਉਂ ਆਉਂਦਾ?
ਮੁੜਿਆ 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 ਬਾਈ, ਮੁੜਿਆ ਮੁੜਿਆ। ਹਾਂ ਮੁੜਿਆ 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 ਮੁੜਿਆ, ਕੋਈ ਨਹੀਂ, ਆ ਜਾ ਆ ਜਾ, ਬਹੁਤ ਹੋ ਗਿਆ।
ਫਿਰ ਚਾਹੇ ਕੁਆਂਟਲ ਦੇ ਪੱਟ 'ਚ ਹੱਥ ਪਾ ਕੇ ਉਹਦਾ ਸਾਲਾ ਮੋਢੇ ਨਾਲ ਮਾਰਤਾ, ਸਮਝ ਗਿਆ?
ਚਾਹੇ ਬਗਲ 'ਚ ਰੱਖ ਹੱਥ।
ਕਿਤੇ ਵੀ ਰੱਖ ਵੀ ਜ਼ਿਆਦਾ ਆਪਾਂ ਵੇਟ ਪਾ ਕੇ ਸਰੀਰ ਨੂੰ ਉਹ ਕਰਨ ਲੱਗ ਗਏ, ਉਹ ਜਿਹੜਾ ਘਨੇੜੇ ਚੱਕ ਕੇ ਤੁਰਦੇ ਆ, ਉਹਨੇ ਬੰਦੇ ਨੂੰ ਚੁਕਾਉਣਾ।
ਤੂੰ ਤਾਂ ਇੱਕ ਵੀ ਨਹੀਂ ਗੇੜਾ ਲਾਇਆ ਹੈਗਾ। ਭੁਰਜੀ ਇੱਥੇ ਤੱਕ ਤਾਂ ਲਾ ਲਓ। ਚੱਲ ਠੀਕ ਆ, ਕੁਛ ਨਹੀਂ ਹੋਇਆ। ਦੇਖੋ ਹੁਣ ਲਾਉਣ ਲੱਗ ਗਿਆ ਭੋਸੂ, ਜਿਆਦਾ ਮੈਨੂੰ ਡਰ ਲੱਗਦਾ
ਹੌਸਲਾ ਜਾਂ ਸਰੀਰ 'ਚ ਪ੍ਰੈਕਟਿਸ ਦਾ ਉਹਨੇ
ਤੇ ਸਾਲਾ
ਘਮੇਰ ਆਉਂਦੀ ਆ।
ਸਾਲੇ ਨੇ, ਹਾਂ
ਹੌਸਲਾ ਤਾਂ ਜੀ
ਸਾਲੇ ਬਹਾਨੇ ਵੀ ਭੈਣ ਚੋ ਇਹੋ ਜਿਹੇ ਲਾਉਂਦੇ ਆ ਜਿਹਦਾ ਕੋਈ
ਹੌਸਲਾ ਪ੍ਰੈਕਟਿਸ ਨੇ ਦੇਣਾ, ਨਾ ਕਿ
ਪ੍ਰੈਕਟਿਸ ਆ ਜੀ,
ਮੂੰਹ ਸਿਰ ਨਹੀਂ ਹੈਗਾ।
ਉਹਨੇ
ਲਾਉਣ ਦੀ ਗੱਲ ਆਉਣ ਦੀ ਲੋੜ। ਜਿਹਨੇ ਮਿਹਨਤ ਕੀਤੀ ਉਹ ਕਹਿੰਦਾ ਮੈਂ
ਹੁਣ ਨਹੀਂ ਘਮੇਰ ਆਉਂਦੀ
ਯਾਰ ਮਤਲਬ ਹੀ ਨਹੀਂ ਤੈਨੂੰ ਦੱਸਣਾ
ਮੁੰਡ ਪਾੜ ਦੂੰ, ਘਰੋਂ ਹੀ ਕਹਿ ਕੇ ਜਾਂਦਾ ਅਗਲਾ ਜੀ, ਕਿਉਂ ਜੀ
ਲੈ।
ਕਿਉਂਕਿ ਹਾਂ ਇਹ ਨਹੀਂ ਗੱਲ ਹੈਗੀ, ਪਰ
ਮੁੰਡ ਪਾੜ ਦੂੰ।
ਹਾਂ ਹਾਂ ਲਾਉਣਾ ਇੱਕ ਰਹਿ ਗਿਆ ਨਾ, ਲਾ ਲੈਣ ਤੋਂ ਖੜ ਜਾਓ।
ਉਹ ਵੀ ਜਾਇਜ਼ ਆ ਜਿਹੜੇ ਟਾਈਮ ਆ, ਪਰ ਹੁਣ ਟਾਈਮ ਤੁਹਾਡਾ ਪ੍ਰੈਕਟਿਸ ਕਰਨ ਦਾ।
ਆਪਦਾ ਮੱਛਰ ਮੁੱਛਰ ਕਰੀਮ ਲੈ ਕੇ ਆਇਆ ਕਰੋ ਕੱਲ ਤੇ, ਕਰੀਮ ਮਿਲਦੀ ਆ ਸਾਰੇ ਪਿੰਡ ਦੇ ਮਾਲ।
ਜੇ ਪ੍ਰੈਕਟਿਸ ਹੂੰ
ਵਾਲੇ ਰਮਨਾ ਮੈਂ ਹੋਲੀ
ਆ ਜਾਓ ਫਿਰ, ਆ ਜਾਓ ਆ ਜਾਓ ਆ ਜਾਓ ਆ ਜਾਓ,
ਹੂੰ
ਉੱਪਰੋਂ ਫੜ ਲੈਂਦਾ ਸੀ, ਕਦੇ ਕਿਸੇ ਦਾ ਕੁਛ ਕਰਤਾ। ਪਹਿਲੀ ਵਾਰ ਖੇਡਿਆ ਨੰਬਰ ਨੰਬਰੀ ਬੰਦੇ ਚੱਕੇ, ਮਿਹਨਤ ਲਾ ਕੇ ਫਿਰ ਆਪਣੇ ਡਰ ਨਹੀਂ ਹੈਗਾ ਦਿਲ 'ਚ
ਆਰਾਮ ਨਾਲ ਉਤਰੋ। ਹਾਂ
ਬਸ
ਜਮਾਂ।
ਚਲੋ ਵੀ ਕਰਾਂ, ਮੇਰੀ ਗੱਲ ਸੁਣੋ।
ਬਸ ਡਰ ਯਾਰ ਪ੍ਰੈਕਟਿਸ ਨੇ ਤਾਂ ਜਮੀ ਕੱਢ
ਹੈਲੋ,
ਮੈਂ
ਦੇਣਾ।
ਹਨੇਰਾ ਹੋ ਗਿਆ, ਧਿਆਨ ਨਾਲ ਗੱਲ ਸੁਣਿਓ।
ਇੱਥੇ ਖੇਡ ਕੇ ਗਿਆ ਪਾਕਿਸਤਾਨ ਦਾ
ਹੂੰ
ਜਦ ਚੜ੍ਹਨਾ ਨਾ, ਜਦ ਨਿਗਾਹ ਚੜ੍ਹਨ ਚ ਰੱਖਣੀ ਆ ਬਾਹਾਂ ਨਾਲ, ਜਦੋਂ ਉਤਰਨਾ ਫੇਰ ਬਾਹਾਂ ਫੜ ਲੈਣੀ, ਆਰਾਮ ਨਾਲ ਉਤਰਨਾ ਆਪਦਾ, ਠੀਕ ਆ?
ਵਾਲਾ ਰੇਡਰ ਬੜਾ ਘੰਟਾ ਮਾਰੀ ਟੰਗੀ ਉਹਦੇ ਫਿਰ ਜੱਫਾ ਇੱਕੇ ਲਾਇਆ ਉਹਨੂੰ ਨਚਾ ਦੇ ਬਾਹਰ।
ਚੜ੍ਹਨ ਲੱਗੇ ਨਹੀਂ ਕੁਛ, ਉਤਰਨ
ਹਾਂ ਬਈ ਇਹ ਗੱਲ
ਨਹੀਂ, ਇੱਕ ਜੱਫੇ ਨੇ ਨਹੀਂ ਨਾ ਕੰਮ ਕਰਨਾ, ਇੱਕ ਕਰੇ ਤੋਂ ਬਾਅਦ ਚਾਹੇ
ਲੱਗੇ ਨੂੰ ਜਿਹੜਾ ਕੁਛ ਹੁੰਦਾ ਹੁੰਦਾ, ਠੀਕ ਆ? ਡਰ ਲੱਗੂ ਉਤਰਨ ਲੱਗੇ ਲੱਗੂ, ਚੜ੍ਹਨ ਲੱਗੇ ਨਹੀਂ
ਟੱਚ ਤੇਰਾ ਲੱਗੇ
ਪੰਜ
ਲੱਗਦਾ ਹੁੰਦਾ।
ਉਸਤਾਦ, ਦੋ ਮੈਚਾਂ 'ਚ ਤਿੰਨ ਟੱਚ ਸਿਰਫ
ਭਜਾ ਲਾ। ਹਾਂ ਹਾਂ, ਫਿਰ ਇਹੀ
ਲੈ
ਬਈ ਨੇ ਬਾਈ ਸਿਫਾਰਸ਼ੀ ਬੰਦੇ।
ਟੱਚ ਤੇਰੇ 5 ਤੋਂ 7 ਚਾਹੀਦੇ ਨੇ।
ਪੈਰ ਤੁਹਾਡੇ ਕੋਲੇ ਨੇ।
ਮੈਂ ਤਾਂ ਬਈ ਖੁੱਲਦੀ ਦੋ ਤਿੰਨ ਟੱਚਾਂ ਤੋਂ ਬਾਅਦ
ਭੈਣ ਦਾ ਮੈਂ ਦੱਸਾਂ, ਉਹ ਨਹੀਂ ਹੈਗੇ, ਉਹਦੇ ਉੱਪਰ ਸਾਈਕਲ ਚਲਾਉਂਦੇ ਰਹੇ ਆ, ਉਹ ਬਿਨਾਂ ਬਾਰ ਨਹੀਂ ਸੀ ਪਹਿਲਾਂ, ਉੱਪਰ ਸਾਈਕਲ ਉੱਪਰ ਆਏ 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 ਸਾਈਕਲ ਹੈ।
ਫਿਰ ਇਹੀ ਤਾਂ ਗੱਲ ਆ, ਗੇਮ ਸਰੀਰ ਹੋਰ ਕੀ ਚੀਜ਼ ਆ। ਪੱਪੂ ਤੂੜ ਚੱਕੀ ਆ, ਸਭ ਤੋਂ ਵੱਡਾ ਰਿਕਾਰਡ ਉਹ ਕਿੱਥੇ ਆ?
ਮਾਧੋ ਇੱਕ ਹੋਰ ਨਾ ਹੁੰਦਾ ਸੀ, ਮਾਧੋ ਇੱਥੇ ਬੈਠਾ ਉਹ ਬਿੱਲਾ ਆਂਦਾ, ਬਿੱਲਾ ਮਾਧੋ।
ਨੈਨੋ ਕਾਰਾਂ ਬੱਦੋਵਾਲ, ਹਾਫ ਟਾਈਮ ਤੱਕ ਉਹਦੇ 25 ਟੱਚ ਸੀਗੇ ਹਾਫ ਟਾਈਮ ਤੋਂ ਬਾਅਦ ਤੱਕ, 9 ਜੱਫੇ।
ਮੈਂ ਭੈਣ ਦੇ ਉੱਥੇ ਮੋਟਰਸਾਈਕਲ ਗਰਾਊਂਡ ਚ ਆਵਾਂ, ਮੈਂ ਕਿਹਾ ਸਾਈਕਲ ਹੀ ਕੌਣ ਪਰ ਦੇਖਿਆ ਭੈਣ ਦੇ ਦੋਨੇ ਉੱਪਰ ਗੇੜੇ ਦੇਣ ਸਾਈਕਲ ਦੇ, ਲੈ ਉੱਪਰ ਸਾਰੇ ਸਿਰੇ ਤੇ ਉੱਥੋਂ ਹੀ ਸਾਈਕਲ ਸਿੱਟਦਾ ਭੈਣ ਥੱਲੇ ਸਾਲਿਆਂ ਨੇ।
ਉਹਦਾ ਜਾਫੀਆਂ ਨੂੰ ਤਿੰਨਾਂ ਨੂੰ ਇਹ ਕਿਹਾ ਹੋਇਆ ਸੀ ਵੀ ਜਿੰਨਾ ਚਿਰ ਮੈਂ ਬੈਸਟ ਨਹੀਂ ਨਿਕਲਦਾ ਟੱਚ ਨਹੀਂ ਲੈਣਾ।
ਹੋਰ ਤਾਂ ਕਮਲੇ ਸੀ ਭੈਣ ਚ ਪੂਰੇ ਸਿਰੇ ਦੇ।
ਹੁਣ ਤੂੰ ਦੇਖ ਲੈ, ਉਹਨੇ 3 ਰੇਡਰ ਥਕਾਏ,
ਚਲੋ ਚਲੋ ਕਰਾ ਚਲੋ। ਇਹਦਾ ਪੌੜੀ ਸਾਡਾ ਬਹੁਤ ਇੱਥੋਂ ਹੋ ਰਿਹਾ, ਇੱਥੇ ਸਾਡਾ ਖਾੜਾ ਬਣਾਇਆ ਹੋਇਆ, ਇੱਥੇ ਘੁਲਦੇ ਹੁੰਦੇ।
2 ਰੇਡਰ ਹੋਰ ਪਏ ਪਾਉਣ ਰੇਡਾਂ, ਉਹ ਵੀ ਨਾਲ ਥਕਾਏ। ਭੈਣ ਚੋਦ ਦੇ 9 ਜੱਫੇ ਆ ਬਿੱਟੂ ਦਗਾਲ ਉਹਨਾਂ ਦੇ ਕਹਦੇ 3 ਜੱਫੇ, ਕਹਦੇ 4 ਜੱਫੇ, ਉਹਨਾਂ ਦੀ ਟੀਮ ਦੇ ਪੂਰੇ ਉਨੇ ਜੱਫੇ ਜਿੰਨੇ ਉਹ ਕੱਲਾ ਲਾਵਿਆ।
ਲਾ ਲਾ ਚੱਲ, ਚਲੋ ਚਲੋ। ਓਏ ਚਲੋ ਚਲੋ, ਨਿਕਲ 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 ਪੁੱਤ, ਨਿਕਲ ਨਿਕਲ ਨਿਕਲ। ਹਾਂ ਨਿਕਲ ਕਰਾ, ਜਿਹੜਾ ਲਾਉਂਦੇ ਰਹੇ ਹੋ ਬਸ ਜਿੱਥੋਂ ਮੁੜਨਾ ਬੈਕ ਮੁੜਿਆ ਆਇਓ।
ਕਾਹਦੇ ਸਿਰ ਤੇ? ਸਟੈਮਨੇ ਦੇ ਸਿਰ ਤੇ। ਨਾਲੇ ਭਜਾ ਭਜਾ ਕੇ ਥਕਾਏ ਨੇ ਸਾਲੇ ਨੇ।
ਹਾਂ ਬਈ ਉਹ ਇਹਨੂੰ ਤਾਂ ਕਹਿਣੇ ਬੇਕਾਰ ਆ, ਕੀ ਕਹੀਏ ਹੁਣ, ਇਹਨੇ ਆਉਂਦਾ
ਕੀ ਸੀ ਸਟੈਮਨਾ ਅੰਦਰ, ਸਟੈਮਨੇ ਨਾ।
ਸਟੈਮਿਨਾ ਦਾ ਦਿਲ
ਹਾਂ,
ਜਾਣਦਾ ਮੈਨੂੰ ਤਾਂ ਕੀ ਕਹੀਏ
ਵੱਧਦਾ
ਪਹਿਲੇ 15 ਮਿੰਟ ਚ ਉਹਦਾ ਇੱਕ ਵੀ ਸੀ ਜੱਫਾ।
ਹੈ। ਮੂਰਤ ਮਾਰਤ ਕਢਾ ਲਾ ਕਿਸੇ ਪੰਡ ਲੈ ਲਾ
ਉਦੋਂ ਬਾਅਦ ਇਕੱਠੇ
ਉਦੋਂ ਬਾਅਦ 15 ਮਿੰਟ ਚ ਉਹਨੇ 5 ਜੱਫੇ ਲਾਏ।
ਕਿਸੇ ਤਾਂ ਹੀ ਪੈਰ, ਤਾਂ ਹੀ ਪੈਰ ਠੀਕ ਆ।
ਉਦੋਂ ਬਾਅਦ ਹਾਫ ਟਾਈਮ ਤੋਂ ਬਾਅਦ ਲਗਾਤਾਰ ਹੀ 4 ਜੱਫੇ ਠੋਕਤੇ, ਇੱਕ ਵੀ ਨਹੀਂ ਭੱਜਣ ਦਿੱਤਾ।
ਪੈਰ ਨੂੰ ਕੀ ਹੋਇਆ? ਕੁਝ ਨਹੀਂ ਆ, ਪੱਟੇ ਬੈਂਡਡ ਬੈਂਡਡ ਲਾ ਕੇ।
ਉਹਨਾਂ ਦਾ ਥੱਕ ਕੇ ਸਰੀਰ ਟਾਈਟ ਹੋ ਕੇ ਠੰਡਾ ਪੈ ਗਿਆ, ਉਹ ਫੁੱਲ ਗਰਮ ਸੀ।
ਮੁੜਿਆ ਮੁੜਿਆ ਪੁੱਤ ਮੁੜਿਆ
ਜਦ ਉਹ ਮਾੜੇ ਜਿਹੇ ਉਹਨਾਂ ਦੀ ਸਪੀਡ ਘਟੀ, ਭਰਿਆ ਕਰੇ ਬਗਲ ਬਾਹਰੇ, ਚੱਲ ਬਾਹਰੇ ਐਂ ਛੱਡਿਆ ਕਰ।
ਮੁੜਿਆ ਮੁੜਿਆ ਮੁੜਿਆ। ਮੱਛਰ ਹੋ ਗਿਆ ਮੱਛਰ। ਗਾਹਾਂ ਵਾਲੀ ਪਾਰਟੀ ਕਿਹੜੀ ਏ?
ਕੀ ਸੀ ਸਟੈਮਨਾ, ਪ੍ਰੈਕਟਿਸ ਦਾ ਸਟੈਮਨਾ ਸੀ ਉਹਦੇ 'ਚ ਹਾਲੇ ਤੱਕ।
ਸੁੱਕੀ ਇੱਕ ਇੱਕ ਕਿਹੜਾ ਲਾਵਾਂ ਯਾਰ, ਇੱਕ ਇੱਕ ਲਾ ਲਓ।
ਹਾਂ ਹਾਂ, ਮੈਂ ਰੋਜ਼ ਆਉਣਾ, ਕੱਲ੍ਹ ਨੂੰ ਤਾਂ ਦੇਖ ਲਿਓ ਉੱਥੇ ਜੇ
ਆ ਜਾਓ,
ਕੱਲ ਨੂੰ ਖੇਡਣਾ ਹੋਊ ਤਾਂ ਜੀ
ਖੇਡਣ ਜਾਣਾ ਉਹ। ਹਾਂ
ਇੱਕ ਇੱਕ
ਖੇਡੇ ਫੇਰ ਤਾਂ ਨਹੀਂ ਆਉਂਦੇ ਜੀ, ਨਹੀਂ ਫਿਰ ਆਵਾਂਗੇ।
ਨਾ ਨਾ ਕੋਈ ਨਹੀਂ। ਹਾਂ
ਇੱਕ ਕਿਹੜਾ ਲਾ ਲਓ, ਆ ਜਾਓ।
ਗਰਾਊਂਡ ਨਹੀਂ ਛੱਡਦੇ ਜੀ।
ਨਾ ਨਾ ਯਾਰ, ਇਹ ਤੁਹਾਡੇ ਕੋਲ ਹੁਣ ਲੱਕੀ ਟਾਈਮ ਆ।
ਸੁੱਕੀ ਤੂੰ ਤਾਂ ਲਾ ਲਿਆ ਪਹਿਲਾਂ, ਉਹਨਾਂ ਦਾ ਲੈ ਗਿਆ। ਭਲਵਾਨ ਤੁਸੀਂ ਲਾਏ ਨਹੀਂ ਭਲਵਾਨ, ਤੂੰ ਰਹਿ ਗਿਆ। ਚਲੋ ਤੁਸੀਂ
ਨਾ ਬਸ ਇਹਨਾਂ ਉਹ ਲਾ ਲੀਆਂ ਹੁਣ ਪੱਟਾਂ ਦੀਆਂ।
ਲਾ ਲਈਏ, ਚਲੋ ਠੀਕ ਆ।
ਹਾਂ।
ਆ ਤੁਹਾਡਾ।